ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ 'ਚ।
ਸਤਿ ਸ੍ਰੀ ਅਕਾਲ ਜੀ। ਨਾਨਕੇ ਪਹੁੰਚ ਗਏ।
ਰੱਖੜੀਆਂ ਬੰਨ੍ਹਣ ਆਇਆ ਮੈਂ ਮੁੰਡਾ।
ਹਾਂਜੀ, ਬੰਨ੍ਹਾਉਣ ਆਇਆ, ਬੰਨ੍ਹਣ ਨਹੀਂ।
ਮੰਮਾ ਤਾਂ ਬੰਨ੍ਹਣ ਆਈ ਹੈ ਨਾ?
ਹਾਂ।
ਉਹ ਘਾਟਾ ਕਿਹੜੀ ਕੰਪਨੀ ਨੂੰ ਆ?
ਬੰਨ੍ਹਾਉਣ ਆਇਆ ਮੈਂ। ਘਾਟਾ ਦੋਹਾਂ ਨੂੰ ਤਾਂ ਹੈ ਨਹੀਂ, ਆਪਾਂ ਨੂੰ ਹੀ ਆ।
ਮੈਨੂੰ ਆ, ਤੈਨੂੰ ਕਾਹਦਾ? ਤੈਨੂੰ ਮੇਥੇ ਲੈ ਕੇ ਦੇਣੇ ਆ। ਉਹ ਜਿਹੜੇ ਮੰਮਾ ਨੂੰ ਬਣਨੇ ਉਹ ਵੀ ਤੁਸੀਂ ਦੱਬ ਜਾਣੇ, ਹੈ ਕਿ ਨਹੀਂ?
ਹਾਂ।
ਘਾਟਾ ਤਾਂ ਮੈਨੂੰ ਆ।
ਮੀਂਹ ਬਹੁਤ ਪੈਂਦਾ ਉਰੇ ਅੱਜ।
ਪਿੰਡ ਅਸੀਂ ਕੈਮਰੇ 'ਚ ਦੇਖਿਆ ਤਾਂ ਪਿੰਡ ਮੀਂਹ ਨਹੀਂ ਪੈ ਰਿਹਾ, ਇੱਥੇ ਪੂਰਾ ਮੀਂਹ ਪੈ ਰਿਹਾ, ਅੰਤੇ ਨਹੀਂ ਬਾਹਰ, ਤੁਹਾਨੂੰ ਦਿਖਾਉਂਦੇ ਆ ਜੋ।
ਹੋਰ ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਮੀਂਹ ਪੈ ਰਿਹਾ ਉਰੇ।
ਆਏ ਤੇ ਜਦ ਵੀ ਰਸਤੇ 'ਚ ਭੀੜ ਨਹੀਂ ਸੀ। ਉਹ ਦੇਖੋ। ਫੁੱਲ। 45 ਚੱਲਦੇ ਆ ਨਾ ਇਹ ਤਾਂ।
ਬਹੁਤ ਜ਼ਿਆਦਾ ਮੀਂਹ। ਪਿੰਡ ਹੈ ਨਹੀਂ, ਦੇਖ ਲੈ।
ਪਿੰਡ ਜਮਾ ਵੀ ਨਹੀਂ।
ਹੈਂ?
ਪਿੰਡ ਜਮਾ ਵੀ ਨਹੀਂ। ਮਾਲਾਂ 'ਚ ਨਹੀਂ ਮੀਂਹ ਪੈਂਦਾ, ਪਤਾ ਨਹੀਂ ਕਿਆ।
ਮਾਲਾਂ 'ਚ ਪੈਣ ਦਿੰਦੇ ਤੁਸੀਂ?
ਲੈ, ਮੈਂ ਪੈ ਲਵੇ।
ਲੈ ਗਿਆ? ਹਾਂ।
ਔਰ ਨਾਲੀਆਂ ਤੋਂ ਉੱਪਰ ਨੂੰ ਟੱਪਦਾ ਦੇਖੋ।
ਫੁੱਲ ਪੈ ਰਿਹਾ।
ਪੂਰਾ। 10 ਮਿੰਟ ਹੋ ਗਏ ਨਾਲੇ ਪੈਂਦੇ ਨੂੰ।
ਕੈਮਰੇ 'ਚ ਦੇਖਿਆ, ਘਰਾਂ ਹੈ ਨਹੀਂ, ਦੇਖ ਲੈ।
ਜਮਾ ਵੀ ਨਹੀਂ, ਨਾ ਰਸਤੇ 'ਚ ਤਾਂ ਆਪਾਂ ਨੂੰ ਮਿਲਿਆ, ਬੱਦਲ ਵੀ ਨਹੀਂ ਤਾਂ ਰਸਤੇ 'ਚ। ਉਰੇ ਆ ਕੇ ਬੱਦਲ, ਉਰੇ ਵੀ ਪਹਿਲਾਂ ਝਾੜ ਸਾਹਿਬ ਪੈਂਦਾ ਤਾਂ ਉਰੇ ਪੈਂਦਾ ਨਹੀਂ ਤਾਂ। ਉਰੇ ਸੁੱਕਾ ਪਿਆ ਤਾਂ ਜਦ ਆਉਂਦੇ ਤੇ। ਦੇਖ ਲਓ।
ਚੱਲ ਕੋਈ ਨਹੀਂ, ਕਿਤੇ ਤਾਂ ਪਿਆ, ਮੌਸਮ ਤਾਂ ਠੰਡਾ ਹੋਊਗਾ।
ਹਾਂ, ਚੱਲ ਹਲੇ ਉਰੇ ਠੰਡੇ 'ਚ ਰਹਾਂਗੇ ਜਾ ਕੇ ਫਿਰ।
ਕਿਆ ਪਤਾ ਉੱਧਰ ਨੂੰ ਜਾਂਦਾ ਹੀ ਆ।
ਕਿਆ ਪਤਾ ਉੱਥੇ ਵੀ ਪੈ ਜਾਵੇ।
ਉਹੀ ਕਹਿੰਦਾ ਵੀ ਜਾਂਦੇ ਜਾਂਦੇ ਨੂੰ ਪੈ ਹੀ ਜਾਣਾ, ਜਿੰਨੇ ਨੂੰ ਤਾਂ ਜਾਣਾ।
ਕਿਆ ਪਤਾ।
ਨਾ ਪਤਾ ਨਹੀਂ, ਪਊਗਾ ਆਏਂ ਤਾਂ।
ਕੁਛ ਨਹੀਂ ਪਤਾ ਰੱਬ ਦਾ। ਹਾਂ। ਕੀ ਉਰੀ ਪਾ ਦੇ, ਉੱਥੇ ਪਾ ਦੇ। ਇਹ ਰੱਬ ਦੀ ਮਰਜ਼ੀ ਆ।
ਅੱਜ ਪੂਰਾ ਪਿਆ ਜੀ, ਪਿੰਡ ਹੈ ਨਹੀਂ, ਦੇਖ ਲਓ। ਪਿੰਡ ਹੈ ਨਹੀਂ।
ਸਾਡੇ ਤਾਂ ਆਪ, ਹਜੇ ਤਾਂ ਸਾਡੇ ਆਏ ਨਹੀਂ ਨਾਨਾ ਜੀ। ਕਿਆ ਪਤਾ ਪੈਣਾ, ਕਿਆ ਪਤਾ ਨਹੀਂ। ਚਲੋ।
ਲਸ਼ਕਦਾ ਵੀ ਆ। ਚੱਲ ਕਰਦੇ ਬੰਦ। ਲਓ ਜੀ, ਪੂਰਾ ਚੱਲ ਰਿਹਾ ਮਾਰੋ ਮਾਰ ਮੀਂਹ। ਮੈਂ ਕਹਿੰਦਾ 20 ਮਿੰਟ ਹੋ ਗਏ ਹੋਣੇ ਨਾ ਤਰਨੀ। ਹਲੇ ਵੀ ਕੋਈ ਸੰਭਾਵਨਾ ਨਹੀਂ ਹਟਣ ਦੀ। ਪਿੰਡ ਪਤਾ ਕਰਿਆ, ਪਿੰਡ ਹੈ ਨਹੀਂ। ਉਰੇ ਦੇ 20-25 ਕਿਲੋਮੀਟਰ ਪਿੰਡ ਆ। ਰਸਤੇ 'ਚ ਚਮਕੌਰ ਸਾਹਿਬ ਵੀ ਨਹੀਂ ਹੈਗਾ, ਹੋਰ ਦੱਸੋ ਹਲੇ ਤੱਕ। ਉਰੇ ਬੱਸ ਹੋਈ ਪਈ ਹੈਗਾ।
ਕਿਆ ਕਰ ਸਕਦੇ ਆ, ਮਾਲਾਂ 'ਚ ਨਹੀਂ ਪੈਂਦਾ। ਤੁਸੀਂ ਪੈਣੇ ਨਹੀਂ ਦਿੰਦੇ, ਇੱਕ ਤੁਸੀਂ ਹੋ ਗਏ, ਇੱਕ ਤਾਇਆ ਜੀ।
ਹਾਂ, ਅੱਛਾ, ਮੈਂ ਕਿਆ ਕਹਿਤਾ?
ਤੁਸੀਂ ਤਾਂ ਨਾ ਕਰ ਦਿੰਦੇ, ਪਵੇ ਨਾ ਰੱਬਾ।
ਵੀ ਚੋਈ ਆਜੂ। ਚੱਲ ਇੱਧਰ ਤਾਂ ਪੈ ਲਵੇ।
ਇੱਧਰ ਤਾਂ ਪੈ ਲਵੇ।
ਉਹ ਇੱਧਰ ਤਾਂ ਪੈ ਲਵੇ ਜਿੰਨਾ ਪੈਣਾ।
ਉਹੀ ਹੈ।
ਚੱਲਦਾ ਹੈ ਨਾ। ਇੰਨਾ ਜੇ ਆਪਣੇ ਹੁੰਦਾ, ਮੈਂ ਕਹਿੰਦਾ ਇਹਨੇ
ਚੋਈ ਚਲਾ ਦੇਣੀ ਤੀ ਕੱਦੀ।
ਫੁੱਲ। ਦੇਖਾਂ ਜੀ ਕਿੰਨਾ ਪੈ ਰਿਹਾ ਉਹਦੇ।
ਕੱਦਾ ਪੈਂਦਾ, ਪਹਿਲਾਂ ਜ਼ਿਆਦਾ ਤੇਜ਼ ਤਾ।
ਹੁਣ ਵੀ ਪੂਰਾ ਤੇਜ਼ ਆ। ਨਾਲੀਆਂ ਤਾਂ ਭਰ ਕੇ ਚੱਲ ਰਹੀਆਂ ਨੇ ਸਾਰਾ ਕੁਛ।
ਮਾਰਾ ਹਾਰਲੇ ਵੀ ਗਿੱਲਾ ਹੋ ਗਿਆ।
ਹੈਂ?
ਮੋਟਰਸਾਈਕਲ ਵੀ ਗਿੱਲਾ ਹੋ ਗਿਆ ਮੇਰਾ।
ਕੋਈ ਨਹੀਂ, ਮੋਟਰਸਾਈਕਲ ਨੇ ਤਾਂ ਸੁੱਕ ਜਾਣਾ।
ਹਾਂ।
ਪੂਰਾ ਮੀਂਹ ਹੈ, 20-25 ਮਿੰਟ ਹੋ ਗਏ। ਪਰ ਉਮੀਦ ਆ ਵੀ ਹਵਾ ਉੱਧਰ ਦੀ ਹੈ, ਜਾਊਂਗਾ ਆਪਣੇ ਪਿੰਡ ਵੀ, ਚਾਹੇ ਥੋੜਾ ਹੀ ਜਾਵੇ।
ਦੇਖਦੇ ਆ, ਉਹ ਤਾਂ ਰੱਬ ਦੱਸੂਗਾ ਜਾਣਾ ਨਹੀਂ ਜਾਣਾ।
ਧੱਕਾ ਲਾ ਦੇ ਇੱਧਰ ਤੇ।
ਫੂਕ ਮਾਰ ਦਿੰਦਾ, ਨਹੀਂ ਤਾਂ ਮੈਂ ਉਡਾ ਦਿੰਦਾ ਇੱਧਰ ਨੂੰ ਮੈਂ।
ਮੈਂ ਦੇਖ ਲੈ ਜੇ ਉੱਡਦਾ। ਓ ਬੈੱਡ ਭਜਾ ਦੇ ਮਾੜਾ ਮੋਟਾ। ਭੂਰ ਜੀ ਭਜਾ ਲਾ, ਹੋਣੀ ਜੇ ਮੌਸਮ ਠੰਡਾ ਹੋ ਜੂ ਐਨ।
ਇਹ ਤਾਂ ਹੈ। ਕਿਆ ਪਤਾ ਪੈ ਜਾਵੇ, ਕਿਆ ਪਤਾ ਉਰੇ ਨਾਲੋਂ ਵੀ ਵੱਧ ਪੈ ਜਾਵੇ।
ਆਹੋ, ਇਹ ਕੋਈ ਪਤਾ ਨਹੀਂ ਹਲੇ ਕਿਹੜੇ ਹਟ ਗਿਆ, ਮਤਲਬ ਆਏਂ ਵੀ ਹਵਾ ਨਹੀਂ ਚੱਲਦੀ।
ਜੇ ਮਾੜੀ ਜੀ ਹਵਾ ਚੱਲ ਪਵੇ, ਫਿਰ ਉਧਰ ਨੂੰ ਲੰਘ ਜਾਣਾ ਇਹਨੇ।
ਹਵਾ ਚੱਲ ਪਵੇ, ਫਿਰ ਉਹ ਵੀ ਆਲੇ ਦੁਆਲੇ ਨੂੰ ਭੱਜ ਲੇ ਕਰਦਾ। ਹੁਣ ਤਾਂ ਹੀ ਖੜ ਕੇ ਪੈ ਰਿਹਾ ਜੀ, ਹਵਾ ਨਹੀਂ ਚੱਲਦੀ, ਤਾਂ ਹੀ ਇੰਨਾ ਪੈ ਰਿਹਾ। ਜੇ ਹਵਾ ਚੱਲੂਗੀ, ਫਿਰ ਆਲੇ ਦੁਆਲੇ ਦੇ ਬੱਦਲ ਭੱਜੀ ਜਾਏਗਾ।
ਹਾਂ, ਤਾਂ ਹੀ ਆਪਣੇ ਜਿੰਨੀ ਵਾਰੀ ਵੀ ਪਿਆ ਏ, ਬਸ ਹਵਾ ਚੱਲਦੀ ਹੁੰਦੀ ਆ, ਉਹ ਜਦ ਲੰਘ ਜਾਂਦਾ ਤਾਂ ਹੀ।
ਹੁਣ ਉਰੇ ਐਂ ਵੀ ਗੜਕ ਕੇ ਪੈ ਰਿਹਾ।
ਚਲੋ ਵਧੀਆ।
ਕੋਈ ਨਹੀਂ ਹੈਗਾ, ਦੇਖ ਲਾ, ਹਫ਼ਤਾ ਬਾਅਦ ਫੋਨ ਕਰਿਆ ਤਾਂ ਆਏ ਨਹੀਂ ਉੱਥੇ।
ਹਾਂ।
ਹੁਣ ਪਿਆ ਚਲੇ ਗਿਆ, ਉਹ ਵੀ ਜ਼ਿਆਦਾ ਹੈ ਨਹੀਂ, 10 ਮਿੰਟ ਪਹਿਲਾਂ।
ਨਾਨਾ ਜੀ ਵੀ ਕਹਿੰਦੇ ਆ ਕਿ ਉਰੇ ਜਿੱਦਾਂ ਬਰਸਾਤ ਆਈ ਹੈ, ਜਿੱਦਾਂ ਇੱਕ ਚੱਜ ਦਾ ਮੀਂਹ ਨਹੀਂ ਪਿਆ। ਆ ਵੀ ਪਹਿਲਾਂ ਪਿਆ ਅੱਜ।
ਕਿਹੜੇ ਪਏ ਆ ਮੀਂਹ ਤਾਂ। ਪਰ ਆ ਮੀਂਹ ਹੈ ਪੂਰਾ ਅੱਜ ਤਕੜਾ ਹੋਇਆ।
ਚਲੋ ਵਧੀਆ, ਪੈ ਲਵੇ, ਕਿਤੇ ਤਾਂ ਪਿਆ।
ਹੁਣ ਠੱਗ ਹੋ ਗਏ ਕਿ ਠੱਗ ਹੋਣਾ?
ਹਲੇ ਕਿੱਥੇ, ਹਲੇ ਤਾਂ ਆਉਣਾ ਹੈ। ਅੱਧੇ ਰਿਸ਼ਤੇਦਾਰ ਆਏ, ਅੱਧੇ ਆਏ ਨਹੀਂ ਹਲੇ।
ਤੇ ਹੁਣ ਮੀਂਹ 'ਚ ਫਸ ਕੇ ਹੌਲੀ ਹੌਲੀ ਆਉਂਗੀ।
ਉਹ ਲੇਟ ਆਉਣੇ ਵਾਲੇ ਉਹ ਆ। ਉਹ ਛੇਤੀ ਕਦੇ ਆਉਂਦੇ ਨਹੀਂ।
ਤੁਸੀਂ ਛੇਤੀ ਵਾਲੇ ਆ ਜਿਹੜੇ ਸਾਜਰੀ 6 ਵਜੇ ਉੱਠਦੀ ਦਾ ਖੌਰੂ ਪਾਤਾ, ਚਲੋ, ਚਲੋ, ਚਲੋ।
ਫਿਰ ਸਾਰੇ ਕੰਮ ਨਿਬੇੜੇ ਵੇ ਤੇ ਤੁਹਾਡੇ ਉੱਠਦਿਆਂ ਨੂੰ ਅਸੀਂ। ਹਾਂ।
ਮੇਰੇ ਉੱਠਦਿਆਂ ਨੂੰ।
ਹਾਂਜੀ। ਬਸ ਤੁਹਾਨੂੰ ਐਂ ਕਿਹਾ ਕਿ ਤਿਆਰ ਹੋ ਜਾਓ ਉੱਠਦੀ ਸਾਰ।
ਧਿਆਨ ਤਾਂ ਰਿਸ਼ਤੇਦਾਰ ਕੋਈ ਪੁੱਜਿਆ ਨਹੀਂ, ਤੁਸੀਂ ਸਭ ਤੋਂ ਪਹਿਲਾਂ ਆ ਕੇ ਬੈਠ ਗਏ ਆ ਰੀਬਨ ਕਟਾਉਣ ਨੂੰ।
<laughs> ਫਿਰ ਕਿਆ ਹੋ ਗਿਆ?
ਚੱਲ।
ਭੂਰ ਪੈਂਦੀ ਇੱਥੇ ਵੀ।
ਭੂਰ ਆ।
ਮੇਰੇ ਵੱਲ ਨੂੰ ਇੱਧਰ ਨੂੰ ਜਿਹੜੀ ਪੈਂਦੀ ਹੈ ਮਾੜੀ ਜੀ।
ਬਾਛੜ।
ਬਾਛੜ।
ਇਹ ਤਾਂ ਉਹੀ ਸਪੀਡ ਦਾ ਚੱਲ ਰਿਹਾ, ਦੇਖ ਲੈ। 5-7 ਮਿੰਟ ਹੋ ਗਏ।
ਹੋਰ?
ਅੱਧਾ ਘੰਟਾ ਹੋ ਗਿਆ ਭਾਈ, 5-7 ਮਿੰਟ ਕਿੱਥੇ? 5-7 ਮਿੰਟ ਤਾਂ ਉਰੇ ਖੜ੍ਹੇ ਨੂੰ ਹੋ
ਉਰੇ ਖੜ੍ਹਿਆਂ ਨੂੰ ਹੋ ਗਏ।
ਉਹੀ ਆ।
ਚਲੋ, ਚਲੋ ਚੱਲੀਏ।
ਚੱਲ, ਬੈਠ ਕੇ ਖਾਈਏ ਪੀਏ ਕੁਛ ਹੁਣ।
ਹੋਰ?
ਠੱਗ ਹੋਈਏ ਉੱਤੇ ਬਾਅਦ ਫਿਰ।
ਹਾਂ।
ਘਾਟੇ 'ਚ ਤਾਂ ਕੰਪਨੀ ਨੇ ਜਾਣਾ।
ਦੇਖ ਲੈਂਦੇ ਆ ਕਿਆ ਸੇਵਾ ਕਰਦੇ ਆ ਪ੍ਰਾਹੁਣੇ ਦੀ।
ਲੈ, ਗੱਲਾਂ ਆਉਂਦੀਆਂ। ਹਟ ਜਾ, ਹਟ ਜਾ, ਤੂੰ ਬੰਦਾ ਬਣ ਜਾ। ਅੱਛਾ। ਬੁੜ੍ਹੇ ਹੋ ਗਏ ਹੁਣ।
ਤਾਂ ਹੀ ਪਤਾ ਲੱਗੂਗਾ, ਪ੍ਰਾਹੁਣਾ ਆਇਆ, ਕੁਛ ਚੱਜ ਦਾ ਖਿਲਾਉਂਗੇ।
ਰਾਜ ਤਾਂ ਤੁਹਾਡਾ ਹੁਣ, ਸਾਡਾ ਕਾਹਦਾ, ਅਸੀਂ ਤਾਂ ਬੁੜ੍ਹੇ ਹੋ ਗਏ।
ਤੁਹਾਡਾ ਹੀ ਰਹਿਣਾ ਪ੍ਰਾਹੁਣਾ ਤਾਂ ਤੁਸੀਂ ਹੋ, ਮੈਂ ਥੋੜ੍ਹੀ ਪ੍ਰਾਹੁਣਾ ਬਣਨਾ, ਮੈਂ ਤਾਂ ਨਾਨਕੇ ਆ। ਚਲੋ ਚੱਲੀਏ ਫਿਰ ਅੰਦਰ ਨੂੰ।
ਚੱਲ।
ਲਓ ਜੀ, ਵਾਪਸ ਆ ਗਏ ਸਹੁਰਿਆਂ ਤੋਂ। ਆ ਕੇ ਮੋਟਰ ਕਨੀ ਗੇੜਾ ਮਾਰਨ ਆਏ ਆ, ਮੀਂਹ ਮੂੰਹ ਦੇਖੀਏ। ਮੈਂ ਕਿਹਾ ਇੱਥੇ ਤਾਂ ਮੀਂਹ ਜਮਾ ਹੀ ਨਹੀਂ ਹੈਗਾ, ਜਮਾ ਹੀ ਨਹੀਂ ਪਿਆ ਵਾ। ਹੋਇਆ ਕਿਆ ਮਾੜਾ ਮੋਟੇ ਕਿਣੀਆਂ ਜੀ ਭੂਰ ਜੀ। ਇੱਥੇ ਦੇਖਿਓ, ਉੱਥੇ ਬਹੁਤ ਮੀਂਹ ਪਿਆ, ਉਰੇ ਹੈ ਨਹੀਂ ਜਦ ਆਏ। ਚਮਕੌਰ ਸਾਹਿਬ ਦੇ ਪਰਲੇ ਪਾਸੇ ਤੱਕ ਹੀ ਆ ਬਸ, ਧੌਲਰਾਂ ਦੇ ਪੁਲ ਤੱਕ, ਉੱਤੇ ਇੱਧਰ ਨਹੀਂ ਹੈਗਾ ਚਮਕੌਰ ਸਾਹਿਬ ਤੋਂ, ਪਰਾਂ ਪਰਾਂ ਰਹਿ ਗਿਆ। ਚੱਲ ਐਂ ਤਾਂ ਵੀ ਉਰੇ ਵੀ ਮੈਂ ਕਿਹਾ ਸੋਹਣਾ ਹੋ ਗਿਆ ਹੋਊਗਾ, ਪਰ ਨਹੀਂ। ਬਾਕੀ ਹੁਣ ਹਵਾ ਪੂਰੀ ਚੱਲ ਰਹੀ ਹੈ ਤੇਜ਼ ਐਨ ਮਾਰੋ ਮਾਰ। ਬਾਕੀ ਦੇਖਦੇ ਆ ਹੁਣ ਕਿਆ ਬਣਦਾ। ਮੌਸਮ ਤਾਂ ਹੋਇਆ ਵਾ ਐਨ ਮੀਂਹ ਵਾਲਾ, ਵੀ ਆਉਂਦਾ ਕਿ ਨਹੀਂ ਆਉਂਦਾ। ਉਰੇ ਹੈ ਨਹੀਂ ਪਰ ਭੂਰ ਜੀ ਉਹ ਬਸ ਕਿਣਮਣ ਕਿਣੀ ਜੀ ਪੈ ਕੇ ਹੀ ਹਟ ਗਿਆ। ਉੱਥੇ ਬਹੁਤ ਪਿਆ, ਅੱਧਾ ਘੰਟਾ ਪੂਰਾ ਮੀਂਹ ਐਨ ਫੁੱਲ ਸਪੀਡ ਗੈਲ, ਪਾਣੀਓ ਪਾਣੀ ਕਰਤਾ ਸਾਰੇ ਪਾਸੇ। ਮੈਨੂੰ ਤਾਂ ਐਂ ਤਾਂ ਮੈਂ ਕਿਹਾ ਵੀ ਉਰੇ ਵੀ ਹੋਊਗਾ, ਪਰ ਨਹੀਂ, ਉਰੇ ਬਿਲਕੁਲ ਨਹੀਂ ਹੈਗਾ, ਉਰੇ ਸਾਫ਼। ਚਲੋ ਕੋਈ ਨਹੀਂ, ਲੱਗੂ ਨੰਬਰ, ਰਾਤ ਨੂੰ ਲੱਗ ਜੂ ਜੇ ਹੁਣ ਨਹੀਂ ਲੱਗਿਆ, ਹੌਲੀ ਹੌਲੀ ਪਊਗਾ ਜੀ। ਚਲੋ ਠੀਕ ਹੈ ਜੀ, ਚੱਲਦੇ ਉੱਧਰ ਨੂੰ, ਮਲਕੀਤ ਬਾਈ ਆ ਗਈ, ਦੇਖਦੇ ਆ, ਜਾ ਕੇ ਆਉਂਦੇ ਆ। ਓ ਜੀ ਮਿਲੋ ਮੇਹਰ ਸਿੰਘ ਬਾਈ ਨੂੰ। ਕਿੱਦਾਂ ਮੇਹਰ ਸਿੰਘ? ਦੱਲੀ ਕਰ ਮੂੰਹ ਇੱਧਰ ਨੂੰ। ਮੇਹਰ ਸਿੰਘ, ਕਿਆ ਗੱਲ, ਗੁੱਸੇ ਆ ਇਹ?
ਗੁੱਸੇ ਦੀ ਸੇਵਾ ਕਰੀ ਜਾਂਦੇ ਸੀ ਮੈਂ।
ਹਾਂ।
ਉਸ ਨੂੰ ਛੱਡਤੀ ਕਸਰ ਤਾਂ।
ਕਿਹੜੀ ਸੇਵਾ ਕਰੀ, ਕਟਾਈ ਵਾਲੀ ਕਿ ਦੂਈ?
ਨਾ, ਨਾ, ਚਾਹ ਪਿਲਾਈ, ਬੱਬਰ ਖਿਲਾਏ ਇਹਨੂੰ।
ਫੇਰ ਮੂੰਹ ਕਾਹਤੇ ਨਹੀਂ ਕਰਦਾ ਇੱਧਰ ਨੂੰ? ਸਤਿ ਸ੍ਰੀ ਅਕਾਲ ਨਹੀਂ ਬੁਲਾਉਂਦਾ, ਦੇਖ ਲਾ।
ਬਰਫੀ ਖਿਲਾਤੀ, ਮਿੱਠਾ ਮੂੰਹ ਕਰਤਾ ਇਹਦਾ।
ਓ ਦੱਲੀ, ਇੱਧਰ ਨੂੰ ਤਾਂ ਮੂੰਹ ਕਰ ਲਾ ਯਾਰ, ਤੈਨੂੰ ਕੈਮਰੇ ਕਹਿੰਦਾ ਦੇਖ ਲਾ।
ਦੱਲੀ ਬੁਲਾ, ਸਤਿ ਸ੍ਰੀ ਅਕਾਲ। ਤੇਰੇ ਜਾਣਦੇ ਤੈਨੂੰ ਬਹੁਤ ਬਾਈ ਬੰਦੇ।
ਫੋਨ ਆਉਂਦੇ ਕਿ ਨਹੀਂ? ਓ।
ਤੇਰੇ ਬੰਦੇ ਠੀਕ ਰਹੇ ਯਾਰ।
ਹਾਂ, ਗੁੱਸੇ ਆ ਹਲੇ ਯਾਰ। ਇਹ ਚ ਬਹੁਤ ਮਾੜੀ ਆਦਤ ਆ।
ਲੱਗੀ, ਗੁੱਸੇ ਵੀ ਛੇਤੀ ਹੁੰਦਾ, ਠੰਡਾ ਵੀ ਛੇਤੀ ਹੁੰਦਾ ਇਹ।
ਠੰਡਾ ਫੇਰ ਵੀ ਟਾਈਮ ਲੈਂਦਾ, ਗੁੱਸੇ ਬਹੁਤ ਛੇਤੀ ਹੁੰਦਾ।
ਤਾਂ ਹੀ ਠੰਡਾ ਜ਼ਿਆਦਾ ਪੀਂਦਾ ਇਹ। ਚਾਹ ਪਿਲਾ ਹੋਊਗੀ, ਤਾਂ ਹੀ ਗਰਮ ਹੋ ਗਿਆ।
ਹਾਂ, ਅਸਲ 'ਚ ਚਾਹ ਪਿਲਾਤੀ ਤਾਂ ਇਹਨੂੰ। ਜੇ ਚਾਹ ਦੇਖ ਲੈ, ਚਾਹ ਪੀ ਕੇ ਵੀ।
ਮੇਰਾ ਵੀ ਕਿਹਾ ਨਹੀਂ ਮੰਨ ਰਿਹਾ ਹੈਗਾ ਹੁਣ ਇਹ।
ਨਾਲੇ ਦੋ ਦੋ ਰਿਸ਼ਤੇਦਾਰ ਆ।
ਮੇਰਾ ਤਾਂ ਕਿਹਾ ਮੰਨ ਲੈ ਯਾਰ।
ਘੁੰਮ ਜਾ ਇੱਧਰ ਨੂੰ।
ਲੈ, ਚਾਹ ਪੀਤੀ ਚੱਲੀਏ ਕਹਿੰਦਾ ਹੁਣ। ਲੈ। ਉਹ ਕੱਖ ਕੰਡਾ ਕਰਾ ਕੇ ਜਾਈਂ ਹੁਣ।
ਚੱਲ ਉੱਥੇ ਨੂੰ ਚੱਲ, ਉੱਥੇ ਨੂੰ ਜਾਣਾ ਬਾਈ ਨੇ।
ਠੀਕ ਆ।
ਠੀਕ ਆ। ਚੱਕ ਲਿਆ ਭਾਂਡੇ ਜਿਹੜੇ ਹੈਗੇ। ਲਓ ਵੀ, ਪਹੁੰਚੇ ਆ ਮੰਡ 'ਚ ਚਾਹ ਲੈ ਕੇ। ਹੋਰ ਫਿਰ?
ਸਤਿ ਸ੍ਰੀ ਅਕਾਲ ਜੀ।
ਤੇਰੇ ਆਉਂਦੇ ਨੂੰ ਨਿਬੇੜਤਾ, ਦੇਖ ਲਾ।
ਮੈਂ ਇਹਨੂੰ ਫੋਨ ਕਰਿਆ ਤਾ।
ਹਾਂ।
ਮੈਂ ਪੁੱਛਾਂ ਉਹਨੂੰ ਵੀ ਕਿੰਨਾ ਕੁ ਹੋ ਗਿਆ।
ਹਾਂ।
ਉਹ ਤਾਂ ਹੀ ਫੋਨ ਕਰਦਾ ਤਾ, ਇਹਨੂੰ ਕਿਹੜਾ ਸੁਣਦਾ ਹੈ। ਫੋਨ ਗਏ ਜੇ ਮੈਂ ਫੋਨ ਪਿਆ ਰਹਿੰਦਾ ਇਹਦੇ। ਹੁਣ ਇਹਨੇ ਦੇਖਿਆ ਵੀ ਕੋਈ ਨੰਬਰ ਆਇਆ ਵਾ, ਫੇਰ ਕਰਿਆ ਇਹਨੇ।
ਇਹਨਾਂ ਨੂੰ ਪਾਣੀ ਛੱਡ।
ਪਾਣੀ ਛੱਡਣਾ ਇਹਨੂੰ।
ਹਾਂ।
ਪਾਣੀ ਛੱਡਣਾ ਇਹਨੂੰ, ਮੈਂ ਬੱਦਲ ਕਰਕੇ ਨਹੀਂ, ਮੈਂ ਹੋਰ ਲੱਗਣ ਦੇ ਰਾੜਾ ਮਾੜਾ ਜਿਹਾ।
ਇੱਧਰ ਸੁੱਕਦਾ ਜਾਂਦਾ ਨਾ।
ਆਹ ਸੁੱਕਦਾ ਨਹੀਂ ਪੁੱਤ ਇਹ।
ਹਾਂ।
ਇਹ ਨਾ ਪਹੀ ਕਰਕੇ ਮਿੱਟੀ ਆਉਂਦੀ ਇੱਧਰ। ਆਹ ਦੇਖ ਮਿੱਟੀ, ਆਹ ਦੇਖ, ਠੀਕ ਆ ਵਿੱਚ ਐਨ। ਲੈ। ਇੱਥੇ ਲਾਗ ਲਾਗ ਨਾ ਮਿੱਟੀ ਹੜ ਹੜ ਕੇ ਆਈ ਜਾਂਦੀ।
ਤੇੜ ਤਾਂ ਪਟ ਗਈ ਬਹੁਤ ਵੱਡੀ।
ਤੇੜ ਤਾਂ ਪਾਉਣੀ ਆ ਉਰੇ।
ਆ ਹੁਣ ਤਾਂ ਫਾਇਦਾ ਤੇੜ ਦਾ ਗਾਹਾਂ ਤਾਂ।
ਹਾਂ।
ਉਹ ਤਾਂ ਹੈਗਾ ਹੀ ਆ। ਮੀਂਹ ਵੀ ਸ਼ੁਰੂ ਹੋ ਗਿਆ ਉਰੇ। ਉੱਥੇ ਬਹੁਤ ਪਿਆ ਅੱਜ ਬਾਈ, ਰਿਸ਼ਤੇਦਾਰਾਂ ਸਹੁਰਿਆਂ ਬੱਸ ਕਰਾਤੀ ਉੱਥੇ, ਦੇਖ ਲੈ।
ਇਹ ਝੜੀ ਲਾਊਗਾ ਰਾਤ ਨੂੰ, ਮੈਨੂੰ ਦਿਖਦੀ।
ਉਹੀ ਮੈਂ ਕਹਿੰਦਾ, ਉੱਥੇ ਬਹੁਤ ਪਿਆ ਅੱਜ।
ਕੱਲ੍ਹ ਤਾਂ ਲਾਈਟ ਹੀ ਬਹੁਤ ਤੀ।
ਲਾਈਟ ਤਾਂ ਉਰੇ ਵੀ ਨਹੀਂ ਭੱਜੀ।
ਉਹ ਤੈਨੂੰ ਕਹਿੰਦਾ ਉਹੀ ਲਾਈਟ ਕੱਲ੍ਹ ਦੀ ਰਾਤ ਸਵੇਰ ਦੀ ਚੱਲਦੀ ਆ, ਅੱਜ ਸਵੇਰੋਂ 11-12 ਵਜੇ, 11 ਵਜੇ ਨੱਠੀ ਮੈਂ ਕਹਿੰਦਾ।
ਹੁਣ ਵੀ ਚੱਲਦੀ ਉੱਧਰ ਆਪਣੇ ਤਾਂ?
ਆਪਣੇ ਚੱਲਦੀ ਆ, ਉਰੇ ਨੱਠ ਗਈ ਤੀ।
ਉਰੇ ਫਾਲਟ ਪਿਆ ਵਾ, ਮੈਸੇਜ ਆ ਜਾਣਾ, ਫੇਰ ਇੱਥੇ ਚੱਲ ਪੈਣੀ।
ਠੀਕ ਹੈ ਜੀਰੀ?
ਜੀਰੀ ਇੱਕ ਨੰਬਰ, 34.25 ਆ।
ਹਾਂ।
ਵਧੀਆ ਹੈ ਨਾ।
ਇਹਦੇ ਨਾਲ ਵੀ ਸਪਰੇਅ ਕਰਾਤੀ ਤੀ।
ਨਾ ਨਾ, ਠੀਕ ਆ। ਓਏ ਬੋਲਾ, ਉਹ ਸਰਦਾਰ ਕਹਿੰਦਾ ਅੰਦਰ ਵਿਹਲਾ ਬੈਠਾ ਹੋਣਾ, ਕਹਿੰਦਾ ਦੇਖ ਲੈ।
ਆ ਦੇ, ਆ ਦੇ, ਆ ਦੇ, ਇਹਨੂੰ ਪਤਾ ਵੀ ਇਹਦਾ ਕੰਮ ਆ ਬਹੁਤ।
ਆਈਂ ਨਹੀਂ ਪਤਾ ਵੀ ਤੇਰੇ ਆਉਂਦੇ ਨੂੰ ਕਹ ਸਰਦਾਰ ਦੇਖ ਲੈ ਸਾਰਾ ਕੰਮ ਨਿਬੇੜਤਾ।
ਫੋਨ ਕਰੀ, ਇਹਨੇ ਥੋੜ੍ਹਾ ਆਉਣਾ ਨਹੀਂ, ਹੁਣ ਇਹਨੇ ਦੇਖਣਾ ਵੀ ਸਰਦਾਰ ਨੂੰ ਫੋਨ ਕਰਾਂ ਵੀ ਆ ਜਾ ਸਰਦਾਰ ਜੀ।
ਆ ਲੈ ਜਾ ਮੈਨੂੰ, ਮੀਂਹ ਸ਼ੁਰੂ ਹੋ ਗਿਆ।
ਲੱਗ ਗਿਆ ਕਿਣੀਆਂ ਪੈਣ ਵੀ।
ਹਾਂ।
ਲੈ। ਹੋ ਗਿਆ ਠੰਡਾ ਮੌਸਮ।
ਠੰਡਾ ਹੀ ਆ ਮੌਸਮ ਤਾਂ ਸਵੇਰ ਦਾ ਅੱਜ।
ਸਵੇਰ ਦਾ ਠੰਡਾ, ਦੁਪਹਿਰੇ ਏਸੀ ਚ ਲਵਾ ਤੇ ਜੇ ਧੁੱਪ ਨਿਕਲੀ ਐ।
ਇਹ ਤਾਂ ਫਿਰ
ਪੂਰਾ ਸੇਕ ਤਾ। ਅਸਲ ਹੁਣ ਸਪਰੇਅ ਕਰਦੇ ਆ ਜਿਹੜੇ ਹੁਣ ਧੁੱਪ ਕਰਕੇ ਲੱਗੇ ਵੇ ਤੇ ਕਰਨ ਉਹ।
ਹਾਂ, ਸਪਰੇਅ ਦਾ ਪੰਗਾ ਖੜ੍ਹਾ ਹੋ ਗਿਆ।
ਬੱਦਲ ਫੇਰ ਆ ਗਿਆ ਹੁਣ।
ਉਹ ਸਪਰੇਅ ਜਾਂਦੀ ਲੱਗਣੀ।
ਹੋਰ। ਹਾਂ, ਜਿੰਦਾ ਲਗਾ ਦੋ। ਹਾਂ, ਹੋਰ ਕੀ ਕਰਨਾ ਹੁਣ ਰਹਿਣਾ ਰਾਤ ਨੂੰ।
ਆਟੋਮੈਟਿਕ ਤਾਂ ਨਹੀਂ ਲਾਉਣਾ?
ਨਾ, ਨਾ, ਆਟੋਮੈਟਿਕ ਨਹੀਂ ਲਾਉਣਾ ਹੁਣ, ਦੇਖ ਕੇ ਲਾਉਂਗੇ ਸਵੇਰ ਨੂੰ।
ਹਾਂ, ਸਵੇਰੇ ਚਲਾ ਲਈਂ।
ਸਵੇਰੇ ਚਲਾ ਦੂੰਗੇ। ਇੱਕ ਮਾ ਖਾਲ ਪੇ ਮਾੜਾ ਮਾੜੀ ਝਟਪਟ ਮਾਰ ਦੂੰਗਾ।
ਕਿਹੜੀ ਪਰ?
ਉਹ ਪਰ।
ਹਾਂ, ਕੋਈ ਕੋਈ ਕੱਖ ਆ ਕਿਤੇ।
ਮਾੜਾ ਮਾੜਾ ਹੈ।
ਹੈ ਤਾਂ ਹੈ ਨਹੀਂ।
ਨਾ ਕਿ ਬਸ ਸਾਫ਼ ਜਿਹਾ ਹੋ ਜਾਣਾ 1 ਘੰਟੇ ਵਿੱਚ ਧੁੱਪ ਹੋਈ।
ਝਟ, ਅੱਛਾ, ਦੂਈ ਝਟਪਟ।
ਝਟਪਟ।
ਆਹੋ, ਫਿਰ ਅੱਜ ਮਾਰ ਦੇਣੀ ਸੀ ਸਵੇਰ ਦੇ ਨੇ। ਕੱਲ੍ਹ ਨੂੰ ਪਾਣੀ ਛੱਡ ਜਾਣਾ ਤਾਂ।
ਖਾਸ ਨਹੀਂ, ਚਾਹੇ ਫੇਰ ਬੰਦ ਕਰਾ ਕੇ ਲਾ ਦੇ, ਆਹ ਪਾਣੀ ਏਦਾਂ ਲਾ ਦੇ।
ਆਹੋ, ਚਲੋ ਤਾਂ
ਆਹ ਪਾਣੀ ਇੱਕ ਨਾ ਲਾ ਦੇ, ਫੇਰ ਵੀ ਤਾਂ ਬੰਦੇ ਕਰਨੀ 2 ਦਿਨ ਨੂੰ। ਫੇਰ ਉਹਦੇ ਬਾਅਦ ਸਪਰੇਅ ਕਰ ਦੇ। ਇਹਨੂੰ ਕਿਆ।
ਚੱਕੀ ਫਿਰਦਾ ਭਾਂਡੇ ਪੂਰੇ ਹੀ।
ਭਾਂਡੇ ਤੇ ਫਿਰ ਸਵੇਰ ਦਾ ਰਾਸ਼ਨ ਬੰਨ੍ਹ ਕੇ ਤੋਰ ਦਿੰਦੇ ਸਵੇਰ ਨੂੰ ਸਾਜਰੇ ਇਸ ਟਾਈਮ ਸਾਈ ਦਾ।
<laughs> ਇਹ ਸਾਰੇ ਚ ਘੁੰਮ ਗਿਆ ਅੱਜ, ਹੈਂ? ਕਿ ਕੱਲ੍ਹ ਵੀ?
ਕੱਲ੍ਹ ਇਹਨੇ ਪਿਛਲੀਆਂ ਵੱਟਾਂ ਸਾਫ਼ ਕਰੀਆਂ, ਜਿਹੜੀਆਂ ਮਾੜਾ ਮੋਟਾ ਹੈਗਾ ਤਾ। ਇੱਕ ਕਿਆਰਾ ਆਹ ਕੱਟਤਾ ਇਹਨੇ, ਉਹ ਕੱਟਤਾ ਤਾ। ਨਾ, ਆਹ ਕਿਆਰਾ, ਆਹ ਕਿਆਰਾ, ਉਹ ਤੀਆ ਕਿਆਰਾ।
ਅੱਛਾ।
ਉਹ ਅੱਜ ਘੁੰਮਿਆ ਉੱਥੇ ਤੇ ਆਏ ਟਾਹਲੀ ਪਰ ਨੂੰ, ਫਿਰ ਆਏ। ਫਿਰ ਲਾਗਾਂ ਵੀ ਵੱਢੀਆਂ। ਹਾਂ।
ਨਹੀਂ, ਬੰਦਾ ਗੁੱਡ ਬਹੁਤ ਆ।
ਬੰਦਾ ਬਾਈ ਆਏਂ ਆ ਵੀ ਤਸੱਲੀ ਹੈ ਇਹਦੇ ਪਰ।
ਪੂਰੀ।
ਆਹ ਸਾਈਡ ਸਾਰੀ ਚੱਕੀ ਨੇ ਹੁਣ। ਆਹ ਜਿਹੜੀ ਇੱਧਰ ਦੀ ਆ ਜੀ, ਇਹ ਦੇ ਵੀ ਆਲੇ ਦੁਆਲੇ ਸਾਰੀ ਚੱਕ ਗਿਆ।
ਸਾਰੇ ਪਾਸੇ ਘੁੰਮ ਗਿਆ।
ਸਾਰੇ ਪਾਸੇ ਘੁੰਮ ਗਿਆ ਉਹਦੇ ਵੀ। ਇਹ ਸੁਣਦਾ ਨਹੀਂ ਇੱਕ ਤਾਂ ਸਾਲਾ।
ਚੱਲ ਸੁਣ ਜਾਣਾ ਇਹਨੂੰ, ਕੋਈ ਨਹੀਂ।
ਸਾਰੇ ਪਾਸੇ ਘੁੰਮ ਗਿਆ ਏ।
हाँ, हाँ, सारे।
ਵਾਹ ਵੀ ਵਾਹ।
हम आराम थोड़ी किया है।
ਹਾਂ, ਕਹਿੰਦਾ ਆਰਾਮ ਨਹੀਂ ਕਰਿਆ ਹੈਗਾ।
ਆਰਾਮ ਨੇ ਠੰਡਾ ਤਾਂ ਨਹੀਂ ਕਰਿਆ ਆਪਣਾ। ਅੱਜ ਤਾਂ ਤਸੱਲੀ, ਕਹਿੰਦਾ ਸਰਦਾਰ ਜੀ ਦੁਪਹਿਰੇ ਨੂੰ ਆਰਾਮ ਕਰ ਲਿਆ ਕਰੂੰਗਾ, ਕਹਿੰਦਾ। ਕਹਿੰਦਾ ਦੁਪਹਿਰੇ ਨੂੰ ਆਰਾਮ ਕਰ ਲਿਆ ਕਰੂੰਗਾ, ਕਹਿੰਦਾ। ਹਾਂ। ਕਹਿੰਦਾ ਸਾਰੀ ਧੁੱਪ ਹੁੰਦੀ ਆ, ਮੈਂ ਕਰ ਲੇਗਾ ਆਰਾਮ ਤੂੰ, ਤੈਨੂੰ ਮੈਂ ਕਿਹਾ ਰੋਕਦਾ।
ਸ਼ਾਮ ਨੂੰ ਘੰਟਾ ਵੱਧ ਲਾ ਲਿਆ।
ਨਾ, ਨਾ, ਕਹਿੰਦਾ ਸਵੇਰੇ 6 ਵਜੇ ਆ ਜਾਣਾ, ਸਾਜਰੇ ਆ ਗਿਆ ਅੱਜ।
ਚੱਲ।
ਮੈਂ ਕਿਹਾ ਆ ਜੀਂ।
ਉਰੇ ਵੀ ਹੋ ਗਿਆ ਮੀਂਹ ਸ਼ੁਰੂ ਫਿਰ।
ਹੋ ਗਿਆ ਜੀ।
ਨਾਲੇ ਸੂਰਜ ਵੀ ਨਿਕਲ ਆਇਆ।
ਸੂਰਜ ਵੀ ਨਿਕਲਿਆ, ਸਭ ਕੁਝ ਨਿਕਲਦਾ ਸਵੇਰ ਦਾ ਇਹ।
ਹਾਂ।
ਸੂਰਜ ਵੀ ਨਿਕਲਦਾ, ਮੀਂਹ ਵੀ ਪੈਂਦਾ, ਪਿਆ ਹੈ ਨਹੀਂ।
ਮੰਡ ਜ਼ਿਆਦਾ ਦੇਖ ਲੈ।
ਮੰਡ ਵੀ ਕੱਪੜੇ ਜਾ ਭੁੱਜੇ ਪੈਂਦੇ।
ਹਾਂ, ਉਹੀ ਕਹਿੰਦਾ ਮੈਂ, ਇੱਥੇ ਧਰਤੀ ਹੈ ਜੇ ਸੁੱਕੀ, ਉੱਥੇ ਕਾਫੀ ਮੀਂਹ ਆ।
ਠੀਕ ਹੈ, ਮਾੜਾ ਮੋਟਾ ਜਿਹਾ, ਪਰ ਇਹਨੇ ਪੈਣਾ ਨਹੀਂ ਹੈਗਾ।
ਹਾਂ।
ਫੇਰ ਰਾਤ ਨੂੰ ਤਾਰੇ ਨਿਕਲੇ ਲਈ।
ਕਾਤੇ ਹੁਣ ਤੂੰ ਭਜਾਏ ਦਊਂਗਾ ਇਹਨੂੰ?
ਭੱਜਿਆ ਬਈ ਇਹ, ਉਹ ਕੰਮ ਨਹੀਂ ਹੈਗਾ।
ਹਾਂ।
ਇਹ ਹੁੰਦਾ ਤਾਂ ਕੰਮ ਸਾਉਣ ਚ ਪੂੜਿਆਂ ਵਾਲਾ।
ਹਾਂ।
ਹੁਣ ਸਾਉਣ ਲਗਾ ਤਾਂ ਸੁੱਕਾ ਹੀ ਸਮਝਦਾ, ਪੂੜੇ ਕਿਸੇ ਨੇ ਬਣਾਏ ਹੋਈ ਨਹੀਂ।
ਹਾਂ, ਭਾਦੋਂ ਚੜ੍ਹ ਪਈ।
ਭਾਦੋਂ ਚੱਲ ਪਿਆ, ਹੁਣ ਭਾਦੋਂ ਮੈਂ ਝੜੀ ਲਾਉਣੀ ਨੂੰ ਫਿਰਦਾ ਇਹ।
<laughs> ਹਾਂ।
ਹੈਂ? ਸਾਲਾ ਟਾਈਮ ਹੀ ਬਦਲ ਗਿਆ।
ਕੱਲ੍ਹ ਵੀ ਆਇਆ ਮੀਂਹ, ਦੇਖ ਲੈ, ਅੱਜ ਵੀ ਚੜ੍ਹਿਆ, ਚੜ੍ਹਦਾ ਰੋਜ਼ ਆ, ਕਿਤੇ ਤਾਂ ਪੈਂਦਾ ਐ ਤਾਂ।
ਪੈਂਦਾ ਹੀ ਆ ਐਂ ਤਾਂ।
ਆਹ ਸਮਰਾਲੇ ਕਿ ਨਹੀਂ ਅੱਜ?
ਹੁਣ ਅੱਜ ਵੀ ਉਹ ਪਿਆ ਹੀ ਹੋਣਾ ਕਿਧਰੇ।
ਬਹੁਤ ਪਿਆ ਉੱਥੇ, ਮੈਂ ਤੈਨੂੰ ਦੱਸਦਾ ਨਹੀਂ, ਰਿਸ਼ਤੇ 'ਚ ਗਿਆ ਵਾ ਤਾਂ।
ਹਾਂ।
ਅੱਧਾ ਘੰਟਾ ਬੱਸ ਕਰਾਤੀ ਮੀਂਹ ਨੇ। ਫੇਰ? ਪੂਰਾ ਮੀਂਹ। ਫੇਰ? ਐਨ ਨਾਲੀਆਂ ਭਰ ਕੇ ਖੇਤਾਂ 'ਚੋਂ ਪਾਣੀਓ ਪਾਣੀ। ਚਮਕੌਰ ਦੇ ਪਰਲੇ ਪਾਸੇ ਤੱਕ।
ਅੱਛਾ।
ਉਰਾ ਨਹੀਂ ਹੈਗਾ।
ਚਲੋ।
ਧੌਲਰਾਂ ਦੇ ਪੁਲ ਤੇ ਉਰਾ ਤੁਪਕਾ ਨਹੀਂ ਹੈਗਾ। ਪਰਾਂ ਨੂੰ ਹੋਰ ਵੀ ਜ਼ਿਆਦਾ ਹੋਣਾ ਮੈਨੂੰ ਲੱਗਦੀ ਸਮਰਾਲੇ ਕਿਨੀ ਨੂੰ।
ਹੋਊਗਾ, ਉੱਧਰ ਦੀ ਆਇਆ ਤਾਂ ਬੱਦਲ, ਆਹੀ ਕਾਲੀ ਘਟਾ ਤੇ।
ਹਾਂ।
ਪਰ ਇੱਥੇ ਹੀ ਮਾਰ ਕੇ ਤਿੱਤਰ ਫਿੱਤਰ ਜਿਹਾ ਹੋ ਜਾਂਦਾ। ਆ ਹੁਣ ਆਹ ਵੀ ਪੈਂਦਾ ਆਹ।
ਹਾਂ, ਉੱਧਰ ਵਾਧੂ ਪਿਆ ਮੰਡ 'ਚ ਤਾਂ ਦੇਖਿਆ ਹੀ ਆ।
ਆਹ ਬੱਦਲ ਇੱਥੇ ਤਾਂ ਫਾਂਟ ਜੀ ਉਹ ਖੜੀ ਆ। ਇੱਧਰ ਵੀ ਨਹੀਂ ਹੈਗਾ, ਘਨੌਲੀ ਕਿੰਨੀ ਆ, ਬੇਲੇ ਕਿੰਨੀ ਨਹੀਂ ਹੈਗਾ।
ਗੱਬੇ ਜੀ ਹੈ ਸਰ ਪਰ।
ਆ ਚਲਿਆ ਬਲਾਚੌਰ ਕਿੰਨੀ ਉਹ ਫਾਂਟ ਜੀ ਆ ਚਲੀ ਕਾਲੀ ਜੀ।
ਉਧਰ ਉਹ ਭੱਜਦੀ ਨਹੀਂ ਹੈਗੀ ਹੁਣ।
ਹੈਂ? ਇਹਨੇ ਕਾ ਭੱਜਣਾ ਹੁਣ?
ਹਾਂ।
ਠੀਕ ਹੈ।
ਆ ਸਮਾਨ ਲੈ।
ਮੋਟਰਾਂ ਯਾਰ।
ਮੋਟਰਾਂ ਤਾਂ ਖੜੀਆਂ।
ਫੇਰ ਕਿਆ ਜੇ 2-4 ਘੰਟੇ ਮੋਟਰ ਚੱਲਦੀ।
ਚੱਲਦੀ ਵੀ ਨਹੀਂ ਹੁਣ।
ਚੱਲਦੀ ਨਹੀਂ।
ਹੁਣ ਤਾਂ ਕੋਈ ਉਹ ਚਲਾਉਂਦਾ।
ਇੱਥੇ ਤਾਂ ਹੁਣ ਚੋਈ ਆ ਗਈ, ਇੱਥੇ ਤਾਂ ਪਾਣੀ ਦੀ ਲੋੜ ਹੀ ਨਹੀਂ ਪੈਂਦੀ।
ਆ ਸਮਾਨ ਲਿਆਂਦਾ?
ਆ ਗੇਟ ਬਣਾਉਣਾ ਹੈ।
ਉੱਥੇ ਮੋਟਰ ਦਾ?
ਹਾਂ।
ਪਿੱਲਰ ਉੱਥੇ ਹੀ ਧਰਾ ਦੇਣੇ ਤੇ।
ਕਿਆ ਪਤਾ ਹੁਣ ਸਾਨੂੰ ਤਾਂ, ਮੈਂ ਤਾਂ ਹੁਣ ਦੇਖਿਆ ਪਿਆ ਉਰੇ।
ਪਿੱਲਰ ਤਾਂ ਉੱਥੇ ਧਰਾ ਦੇਣੇ ਤੇ। ਆ ਲੋਹੇ ਲੋਹੇ ਦਾ ਉਰੇ ਰੱਖ ਲੈਂਦੇ।
ਹੈਂ?
ਉਹ ਲੋਹੇ ਲੋਹੇ ਦਾ ਉਰੇ ਰੱਖ ਲੈਣਾ ਤਾਂ ਪਿੱਲਰ ਉੱਥੇ ਧਰਾ ਦੇਣੇ ਤੇ।
ਚੱਲ ਹੁਣ ਜੇ ਸਾਲਾ ਸਾਰਾ ਹੀ ਜਮਾਨ ਜਾਣਾ, ਇਹ ਜਰੀ ਜਾਊ ਨਾਲੇ।
ਆਹੋ ਜੀ।
ਛੋਟੇ ਆ।
6 ਫੁੱਟ ਦੇ ਕਹਿੰਦਾ ਤਾ ਉਹ।
ਛੋਟੇ ਆ।
ਇਹ ਵੀ ਪੰਗਾ, ਘੱਟੋ ਘੱਟ 2 ਫੁੱਟ ਵਿੱਚ ਚਾਹੀਦਾ।
ਇਹਨੇ ਮਿੱਟੀ ਦੇ ਬਰਾਬਰ ਆਉਣਾ, ਜੇ ਵਿੱਚ ਥੱਲੇ ਦੱਬਣਾ ਨੇ ਮਿੱਟੀ ਦੇ ਬਰਾਬਰ ਹੀ ਆ ਜਾਣਾ।
<laughs>
ਇਹਦਾ ਤਾਂ ਗਾਡਰ ਲੈ ਲੈਂਦਾ, ਚੈਨਰ ਲੈ ਲੈਂਦਾ।
ਮੈਨੂੰ 4 ਕੁ ਫੁੱਟ ਦਾ ਲੱਗਦਾ ਹਨਾ? ਹੈਂ? 4 ਕੁ ਫੁੱਟ ਦਾ।
4 ਨਹੀਂ ਸਾਲਾ, 5 ਹੋਊ।
5 ਵੀ ਮੈਨੂੰ ਨਹੀਂ ਲੱਗਦਾ।
5 ਤਾਂ ਹੋਊਗਾ ਚੱਲ।
ਹੈਂ?
ਤੇ ਛੋਟੇ ਨਹੀਂ ਹੈਗੇ ਇਹ?
ਉਹ ਤਾਂ ਹੈ, ਉਹ 7 ਫੁੱਟ ਦਾ ਪਿੱਲਰ ਚਾਹੀਦਾ ਘੱਟੋ ਘੱਟ।
ਹਾਂ।
ਵੀ 5 ਫੁੱਟ ਬੰਦੇ ਜਿੰਨਾ ਉੱਚਾ ਹੋਵੇ, ਹਾਂ। 2 ਫੁੱਟ ਤੇਰਾ ਥੱਲੇ ਜਾਵੇ। ਤਾਂ ਪਿੱਲਰ ਦੀ ਗੱਲ ਬਣਦੀ ਹੈ।
ਹੋਰ।
ਨਹੀਂ ਫੇਰ ਕਿੱਥੇ ਗੱਲ।
ਛੋਟਾ, ਮੈਨੂੰ ਤਾਂ ਛੋਟਾ ਲੱਗਦਾ ਹੁਣ ਜੇ ਦੋ ਇੰਨਾ ਦੱਬਿਆ, ਘੱਟ ਤੋਂ ਘੱਟ 3 ਫੁੱਟ ਤੇ ਭਰਤ ਹੈਗਾ। 2 ਫੁੱਟ ਥੱਲੇ ਦੇ ਦਿੱਤਾ ਜੇ 5 ਦਾ ਹੋਇਆ, ਮਿੱਟੀ ਦੇ ਬਰਾਬਰ ਆਉਣਾ ਇਹਨੇ।
ਮਿੱਟੀ ਦੇ ਬਰਾਬਰ ਵੀ ਨਹੀਂ ਜਾਣਾ ਇਹਨੇ।
ਫਿਰ 8 ਫੁੱਟ ਦਾ ਕਹਿ ਰਿਹਾ ਮੈਂ, 8 ਫੁੱਟ ਦਾ ਚਾਹੀਦਾ।
ਮਿੱਟੀ ਦੇ ਉੱਪਰ ਹੀ ਰਹਿ ਜਾਣਾ ਇਹਨੇ।
ਫੇਰ?
ਉੱਪਰ ਹੀ ਉੱਪਰ। ਮੇੜੇ ਬੰਨ੍ਹ ਤੇ ਉੱਧਰ ਅੱਜ ਲੱਗੇ ਵੇ ਆ?
ਲੱਗੇ ਹੋਏ ਆ ਨਾ।
ਹਾਂ।
ਲੱਗੇ ਹੋਏ ਨੇ। ਅੱਛਾ। ਲੱਗੇ ਹੋਏ ਆ। ਬਾਕੀ ਦੇਖਦੇ ਆ ਹੁਣ।
ਸਾਰੇ ਆਏ ਵੇ ਕਿੰਨੇ ਕਾ?
ਅੱਠੇ ਆ।
ਹੈਂ?
ਅੱਠੇ ਲੱਗੇ ਹੋਏ ਆ।
ਫਿਰ ਤਾਂ ਬੰਨ੍ਹ ਦੇਣਾ ਉਹਨਾਂ ਨੇ।
ਸ਼ਾਇਦ ਟਾਈਮ ਤਾਂ ਲੱਗਦਾ ਯਾਰ।
ਨਹੀਂ, ਉਹ ਬੰਨ੍ਹਣ ਨੂੰ ਉਨਾ ਟਾਈਮ ਨਹੀਂ ਨਾ ਲੱਗਦਾ ਜਿਹੜਾ ਉੱਥੇ ਬੰਨ੍ਹਣਾ ਹੈ।
ਹਾਂ।
ਜਿਹੜਾ ਮਤਲਬ ਦੋ ਖਿੱਚ ਕੇ ਬੰਨ੍ਹਣਾ, ਉਹ ਚੀਜ਼ ਹੋਰ ਆ।
ਆਹੋ।
ਕੱਲਾ ਖੋਲ੍ਹਣਾ ਮਤਲਬ ਉਹ ਵੀ ਚੀਜ਼ ਹੋਰ ਆ। ਇਹ ਤਾਂ ਸਿਰਫ ਬੰਨ੍ਹੇ ਵੀ ਉਹਨੇ ਭੱਜੇ ਨੇ, ਬੰਨ੍ਹ ਕੇ ਲੰਘ ਜੇ ਕਰਨਾ ਅੱਗੇ। ਇਹ ਚੀਜ਼ ਦਾ ਬਹੁਤ ਫਰਕ ਆ ਨਾ।
ਆਹੋ, ਹੁਣ ਕਿੱਥੇ ਆ, ਪਹਿਲਾਂ ਇਕੱਠਾ ਕਰਨਾ ਤਾਂ ਹੁੰਦਾ, ਫੜ ਕੇ ਉਹਨੂੰ ਲਪੇਟ ਦੇਣਾ ਬਸ।
ਨਾ, ਇਕੱਠਾ ਨਹੀਂ ਕਰਨਾ, ਕੁਛ ਨਹੀਂ ਕਰਨਾ, ਬਸ ਉਹਨੂੰ ਫੜ ਕੇ ਲਪੇਟ
ਦੇਣਾ। ਫੜ ਕੇ ਆ ਕੇ ਦਬੱਲੇ ਤੇ।
ਮੈਂ ਤਾਂ ਫਾਂਟਾ ਵੀ ਲੰਬੀ ਧਰੀ ਉਹਨਾਂ ਨੇ 1.5-2 ਕਿੱਲੇ ਦੀ।
ਸਿਰੇ ਤੱਕ ਹੀ?
ਸਿਰੇ ਤੱਕ ਜਾਂਦੇ ਆ।
ਉਹ ਵੀ ਠੀਕ ਆ, ਬਾਰ-ਬਾਰ ਮੁੜਨੇ ਨਾਲੋਂ।
ਆਹ ਤਾਂ ਬੰਨੂਗਾ ਹੀ ਯਾਰ ਇੰਨਾ ਤਾਂ।
ਅੱਠ ਬੰਦੇ ਯਾਰ, 4 ਕਿੱਲੇ ਦਾ ਚਾਹੀਦੇ।
3 ਕਿੱਲੇ ਦਾ ਗੇੜ ਰੱਖ ਲੈ ਚੱਲ ਤੂੰ, ਤਿੰਨ ਤੇ ਨਹੀਂ, ਤਿੰਨ ਵੀ ਨਹੀਂ ਹੋਣੇ ਹੈਗੇ।
ਹਾਂ।
ਜਾਂ 95 ਹੋਣੇ ਤੇ ਤੇਰਾ ਦੂਆ 36, 84।
85।
85 ਦਾ ਬਣਾਉਣਾ ਨਹੀਂ ਹਲੇ।
ਹਾਂ।
ਬੰਨਣੇ ਵਾਲੇ ਹੋਣੇ ਆ ਫਿਰ।
ਇਹ ਵੀ ਬਹੁਤ ਟਾਈਮ ਲੱਗਦਾ ਹੈ।
ਕਿਆ ਪਤਾ ਹੁਣ।
ਕਿਤੇ ਐ ਨਾ ਹੋਵੇ ਤੁਹਾਡੇ ਜਾਂਦੇ ਲੰਘ ਗਏ ਹੁਣ, ਉਹ ਤਾਂ ਚਾਹ ਲੈ ਕੇ ਗਿਆ ਹੋਵੇ।
ਨਾ, ਨਾ, ਇੱਥੇ ਹੀ ਹੈ। ਬੋਲਦੇ ਜਦੋਂ ਫੋਨ ਕਰਿਆ ਤਾਂ।
ਹਾਂ।
ਫਿਰ ਪਹਿਲਾਂ ਮੀਂਹ ਜਿਹਾ ਲੱਗ ਗਿਆ, ਖੜ ਗਏ ਹੋਣੇ ਆ।
ਹਾਂ, ਇਹ ਵੀ ਹੋ ਸਕਦਾ।
ਹੋਰ ਫਿਰ ਗਰਮ ਸਰਦ ਤੇ ਵੀ ਬਹੁਤ ਡਰਦਾ ਭਈਆ।
ਤੂੰ ਮੀਂਹ 'ਚ ਖੜਾ ਹੁਣ?
ਵਧੀਆ, ਹੁਣ ਮੈਂ ਪਿੱਤ ਪੁੱਤ ਦੀ ਹਟ ਜੂ, ਜਿਹੜੀ ਮਾੜੀ ਮੋਟੀ ਖਾਜ ਖੂਜ ਹੁੰਦੀ ਆ।
ਉੱਥੇ ਤਾਂ ਨਿਬੜ ਗਿਆ ਮੰਡ ਮੁੰਡ ਦਾ ਹੁਣ।
ਸਾਰਾ ਕਿਤੇ ਨਿਬੜਿਆ ਬਈ।
ਆਹੀ ਰਹਿ ਗਏ ਜਿਹੜੇ ਮਾੜੇ ਮੋਟੇ ਡੱਕੇ ਆ।
ਮਾੜੇ ਮੋਟੇ ਡੱਕੇ ਹੀ ਆ।
ਚੱਲ। ਉਰੇ ਆਏਂ ਵੀ ਸ਼ਾਂਤੀ ਵਾਲਾ ਮੀਂਹ ਪੈਂਦਾ, ਉੱਥੇ ਤਾਂ ਸਵੇਰੇ ਦੜੁੱਕੇ ਠਾਲ ਤੇ ਹਵਾ ਵੀ ਕਾਫੀ ਆਈ, ਮੀਂਹ ਵੀ ਬਹੁਤ ਸਪੀਡ ਗਿਆ। ਆਹ ਤਾਂ ਮੀਂਹ।
ਆਹ ਤਾਂ ਮੀਂਹ ਮੜ ਮੜ ਆਇਆ ਹੈ। ਕੱਚੇ ਦਾ ਪਤਾ ਹੀ ਨਹੀਂ ਲੱਗਦਾ ਯਾਰ।
ਪਰ ਕੱਖਾਂ 'ਚ ਰਹਿ ਗਿਆ ਤੂੰ ਅੱਜ।
ਚੱਲ ਅੱਜ ਤੂੜੀ ਓ ਪਾਉਂਗਾ ਜੀ, ਦੇਖਣੀ ਪਈ ਹੈ। ਅੱਜ ਕਿਤੇ ਤੂੜੀ ਖਾ ਦੂੰਗਾ ਤਾਂ ਕਿ ਯਾਰ।
ਨਾ, ਨਾ, ਜ਼ਰੂਰੀ ਹੈ ਤੂੜੀ ਵੀ।
ਹਾਂ।
ਮੋਕ ਮੂਕ ਨਹੀਂ ਲੱਗਦੀ ਹੈਗੀ ਬਾਜਰੇ ਤੇ।
ਹੋਰ?
ਤੂੜੀ ਵੀ ਜ਼ਰੂਰੀ ਹੈ, ਇੱਕ ਅੱਧਾ ਦਿਨ ਲੂਣ ਮਿਰਚ ਗੈਲ ਵੀ ਖਾਣੀ ਚਾਹੀਦੀ, ਚਟਨੀ ਗੈਲ ਦੇਖੀਂ।
ਚੋਕਰ ਪਿਆ, ਚੋਕਰ ਖਿੰਡਾ ਦੂੰਗਾ ਉੱਪਰ।
ਆਪ ਵੀ ਦੇਖੀਂ, ਜਦੋਂ ਰੋਜ਼ ਸਬਜ਼ੀ ਖਾਈ ਜਾਊਂਗਾ ਨਾ, ਹਫ਼ਤੇ ਬਾਅਦ ਦੇਖੀਂ ਕਿਤੇ ਆਦੇ ਦੀ ਜਾਂ ਪੁਦੀਨੇ ਦੀ ਚਟਨੀ ਖਾ ਕੇ ਦੇਖੀਂ ਕਿੰਨੀ ਸਵਾਦ ਲੱਗਦੀ।
ਹਾਂ।
ਬੰਦਾ 8-10 ਰੋਟੀਆਂ ਖਾ ਜਾਂਦਾ।
ਹਾਂ।
ਫਰਕ ਹੈਗਾ ਇਹ, ਇੱਕ ਅੱਧਾ ਦਿਨ ਵਿੱਚ ਨੂੰ ਸਟ੍ਰਾਈਕ ਵੀ ਚਾਹੀਦੀ ਕੱਖਾਂ ਦੀ, ਬਦਲਵੇਂ ਕੱਖ ਵੀ ਚਾਹੀਦੇ ਆ। ਤੂੜੀ ਤਾੜੀ। ਮੈਂ ਤਾਂ ਕੱਲ੍ਹ 2 ਦਿਨ ਦੇ ਵੱਢ ਲਿਆ ਤਾਂ ਰੱਖੜੀਆਂ ਕਰਕੇ ਕਹਿੰਦੇ ਅੱਜ ਜਾਣਾ ਹੈ।
ਮੇਰੀ ਗੱਲ ਸੁਣ ਲੈ, ਉਹਨਾਂ ਨੇ ਮੂੰਹ ਤਾਂ ਮਾਰਨੇ ਮਾਰਨਾ ਖੋਲੀ ਮੈਂ।
ਹਾਂ।
ਉਹਨਾਂ ਨੇ ਕਿਆ ਕਰਨਾ, ਮੈਸਾਂ ਜੇ ਤੂੜੀ ਰਲਾ ਦੇ ਵਿੱਚ, ਤਾਂ ਵੀ ਮੂੰਹ ਮਾਰ ਕੇ ਬਾਹਰ ਮਾਰਨੇ ਇੱਕ ਵਾਰੀ ਕੱਖ।
ਹਾਂ।
ਤੇ ਹਰਿਆਈ ਵਾਲੇ ਤਾਂ ਵੀ ਮੂੰਹ ਮਾਰ ਕੇ ਬਾਹਰ।
ਉਹ ਤਾਂ ਆਦਤ ਹੈ ਉਹਨਾਂ ਨੂੰ, ਚੱਲ।
ਆਦਤ ਹੈ ਨਾ।
ਚੈੱਕ ਕਰਨੇ ਹੁੰਦੇ ਨਾ ਵੀ ਥੱਲੇ ਕਿਸੇ ਹੋਰ ਨਾ ਹੋਵੇ।
ਹਾਂ।
ਉਹ ਜਾਂ ਫਿਰ ਰਲਾਉਣੇ ਹੁੰਦੇ ਉਹਨਾਂ ਨੇ ਆਪਣੀ ਮਰਜ਼ੀ ਗੈਲ।
ਰਲਾਉਣੇ ਕਿਆ, ਥੋੜੇ ਥੱਲੇ ਸੁੱਟਦੀਆਂ ਮਾਰ ਕੇ ਮੂੰਹ।
ਥੋੜੀ ਨੀਵੀਂ ਵਿੱਚ ਨੂੰ ਚਾਹੀਦੀ ਆ। ਇਹ ਨਹੀਂ ਗੇਰਦੀ।
ਹਾਂ।
ਉਹ ਤਾਂ ਫਿਰ ਹੈਗਾ ਹੀ ਆ। ਜ਼ੋਰ ਤਾਂ ਉਹਨਾਂ ਨੇ ਲਾਉਣਾ ਹੀ ਲਾਉਣਾ।
ਲਾਉਣਾ ਉਹਨਾਂ ਨੇ ਜ਼ੋਰ ਆਪਣਾ।
ਦਰਖਤ ਹੋਇਆ ਇਹ ਹਰੇ ਕਿ ਨਹੀਂ?
ਹੋਇਆ ਇਹ।
ਉਹ ਇੱਕ ਸੁਕਾਈ ਦਿੱਤਾ ਉੱਪਰ ਪਿਆ।
ਕਿਹੜਾ ਉਹਦਾ ਦੂਏ ਦਾ ਦੇਸੀ ਜਿਹਾ ਬੂਟਾ ਤਾ?
ਦੇਸੀ ਜਿਹਾ ਤਾ।
ਦੇਸੀ ਜਿਹਾ ਤਾ।
ਹਾਂ।
ਉਹ ਏਦਾਂ ਹੁੰਦਾ।
ਉਹ ਫੇਰ ਭੁੱਲ ਆਏ ਆਪਾਂ ਗਏ ਤੇ ਯਾਰ।
ਕਿਆ?
ਉੱਥੇ ਦੁਕਾਨਾਂ
ਉਹ ਤਾਂ ਫੂਕ ਤੇ ਸਾਰੀ ਸਪਰੇਅ ਕਰਕੇ।
ਓਹੋ।
ਹਾਂ, ਇੱਥੇ ਦੇਖਦਾ ਉਹ ਵੀ ਸੁੱਕ ਗਈਆਂ ਹੋਣੀਆਂ, ਉਹ ਸੁੱਕ ਗਈਆਂ ਸਾਰੀਆਂ ਉਹ ਵੀ। ਜਿਹੜੇ ਗਲਾਸ ਮਾ ਰੱਖੇ ਤੇ ਮੈਂ ਉੱਥੇ।
ਉਹ ਵੀ ਸੁੱਕ ਗਈਆਂ।
ਉਹ ਵੀ ਸੁੱਕ ਗਈਆਂ।
ਮੈਂ ਹੋਰ ਕਿਤੇ ਦੇਖੀ ਯਾਰ ਡਕੈਣ ਖੜੀ। ਆ ਜੇਲਿਆਂ ਦੇ ਇੱਥੇ ਹੋਊਗੀਆਂ।
ਹਾਂ, ਉਰੇ ਜੰਮੂਗੀਆਂ, ਜੰਮੂਗੀਆਂ। ਆਹ ਵੀ ਜੰਮੂਗੀਆਂ।
ਹਾਂ, ਇਹਨਾਂ ਦੇ ਇੱਥੇ ਬਾੜੇ ਚ ਆ।
ਹਾਂ, ਇਹ ਜੰਮੇ ਹੋਣੀ। ਉਹ ਤਾਂ ਸਪਰੇਅ ਕਰਤੀ ਉਹਨਾਂ ਨੇ, ਮੈਂ ਦੇਖ ਲਿਆ ਉੱਥੇ, ਮਤਲਬ ਸਪਰੇਅ ਮਾਰਤੀ ਉਦੋਂ।
ਦੇਖ ਲੈ, ਬੁਆ ਭਈਆ ਮੀਂਹ ਚ ਲੱਗਿਆ ਪਿਆ।
ਲੱਗਿਆ ਪਿਆ ਹੁਣ।
ਕਰ ਦੇਣਾ ਇਹਨੇ ਤੇਰਾ ਵੀ ਸਾਫ਼।
ਕਰ ਦੇਣਾ ਇਹਨੇ, ਘੁੰਮ ਜਾਣਾ ਸ਼ਾਮ ਤੱਕ।
ਸ਼ਾਮ ਤੱਕ ਹੀ ਨੇ। ਬਹੁਤ ਤੇਜ਼ ਆ ਇਹ।
5 ਕਿੱਲੇ ਘੁੰਮਿਆ ਗੰਨੇ ਲੱਗਿਆ ਦਾ।
ਉਹੀ ਕਹਿੰਦਾ ਤੈਨੂੰ, ਪੂਰਾ ਤੇਜ਼ ਆ ਇਹ। ਕਿੰਨੇ ਫੁੱਟ ਦੇ ਆ?
ਦੇਖ ਤਾਂ ਯਾਰ, ਹੁਣ ਪਤਾ ਨਹੀਂ ਕੋਈ ਹਿਸਾਬ ਕਿਤਾਬ ਚੱਲ।
ਮੈਨੂੰ 5 ਦੇ ਲੱਗਦੇ ਆ।
ਮਿਣ ਕਿਵੇਂ ਹੁੰਦੇ?
ਗਿੱਠ ਪਾ ਕੇ ਦੇਖ ਲਾ, ਦੂਏ ਤਰ੍ਹਾਂ ਫੁੱਟ ਉਂਗਲੀਆਂ ਦੇ। ਹਾਂ। ਦੋ, ਤਿੰਨ।
ਹੈਗੇ ਆ।
ਪਾ ਤਾਂ ਸਹੀ। ਚਾਰ।
ਪੰਜ।
ਬਸ 6 ਦੇ ਨੇੜੇ ਤੇੜੇ ਹੀ ਆ। ਹੋ ਵੀ ਸਕਦੇ ਆ, ਚਾਹੇ ਘੱਟ ਹੋਵੇ 4 ਉਂਗਲ।
ਇੰਨਾ ਥੱਲੇ ਬਹੁਤ ਆ।
ਬਹੁਤ ਆ ਇੰਨਾ।
ਇੰਨਾ 1.5 ਕੁ ਫੁੱਟ ਥੱਲੇ ਦੇ ਦੂੰਗੇ, 4.5 ਫੁੱਟ ਉੱਪਰ ਰਹਿ ਜਾਣਾ।
ਆਹ ਚਾਦਰ?
ਚਾਦਰ ਦਰਵਾਜ਼ਾ ਬਣਾਉਣਾ।
6 ਫੁੱਟ ਦੀ।
ਜ਼ਿਆਦਾ ਇਹ 8 ਫੁੱਟ ਦੀ ਹੈ।
ਬਹੁਤ ਨਿੱਗਰ ਗੇਟ ਬਣਾਉਣ ਲੱਗਿਆ, ਕਿਤੇ ਇਹਦੇ WWE ਖੇਲਣੀ ਆ, ਇਹਨੂੰ ਤਾਂ ਚੋਰ ਵੀ ਨਹੀਂ ਤੋੜ ਸਕੂਗੇ।
ਉਹ ਤਜੋਰੀ ਵਾਲੀ ਚਾਦਰ ਲਾਈ ਆ ਪੂਰੀ।
ਤਜੋਰੀ ਵਾਲੀ ਉਹ ਦੇਤਾ ਸੀ, ਲੈ, ਇੰਨੀ ਮੋਟੀ। ਲੈ, ਬੱਲੇ, ਬੱਲੇ, ਬੱਲੇ। ਇਹ ਤਾਂ ਟੀਨ ਦਾ ਹੁੰਦਾ ਜੇ ਜੀ, ਉਹ ਟੀਨ ਆ।
ਇਹ ਫਿਰ ਆਪਾਂ ਨੇ ਵਧੀਆ ਵਾਲੀ ਲਿਆਂਦੀ।
ਸਲਾਹ ਹੀ ਨਹੀਂ ਦੇਤੀ ਇਹਦੇ ਵਾਲੀ।
ਕਿਸੇ ਨੇ ਵੀ ਨਹੀਂ।
ਹਾਂ, ਆਪੇ ਮੰਨ ਗੱਲ।
ਆਪੇ।
ਆਹ ਪਾਈਪਾਂ ਹੈ ਗੇਟ ਨੂੰ।
ਗੇਟ ਨੂੰ।
ਇਹ ਤਾਂ ਚੱਲ ਠੀਕ ਆ, ਉਹੀ ਜ਼ਿਆਦਾ ਹੈਵੀ ਹੋ ਗਿਆ। ਇਹਦੇ ਹੀ ਕੰਮ। ਕਿੰਨੇ ਦੀ ਆਈ ਇਹ?
2200 ਦੀ।
ਆ ਤੇਰੇ।
ਇਹ ਸਕ੍ਰੈਪ ਨਿਕਲ ਜਾਣੀ ਇਹਦੇ ਵਿੱਚੋਂ, ਖਰਾਬ ਹੋ ਜਾਣੀ ਆ ਅੱਧੀ ਤਾਂ।
ਕਿੰਨੀ ਬਾਈ ਕਿੰਨੀ ਆ?
4 ਬਾਈ 8 ਦੀ ਹੈ।
ਅੱਛਾ।
3 ਬਾਈ 8 ਦੀ ਆ।
ਗੇਟ ਕਿੰਨਾ ਹੈ?
6, 6.5 ਫੁੱਟ ਦਾ।
ਚੌੜਾ?
ਚੌੜਾ 3.5 ਆ।
ਚੱਲ ਸਰ ਜਾਣਾ ਮੇਰੇ ਹਿਸਾਬ ਨਾਲ, ਕਿਉਂਕਿ ਐਂਗਲ ਵੀ ਨਿਕਲ ਜਾਣੇ ਨਾ ਆਲੇ ਦੁਆਲੇ। ਭਾਰੀ ਬਹੁਤ ਹੋ ਜਾਣਾ ਪਰ ਇਹਨੇ ਤੇਰਾ। ਐ ਨਿੱਗਰ। ਕਾਬਲੇ ਦੇਖਣੇ ਪੈਣੇ, ਕਾਬਲੇ ਵੱਧ ਲਵਾ ਦੀਂ।
ਅੱਛਾ, ਕਬਜ਼ਿਆਂ ਪਰ ਖੜਨਾ।
ਕਬਜ਼ਿਆਂ ਪਰੇ ਖੜਨਾ ਇਹਨੇ।
ਹਾਂ।
ਕਿਉਂਕਿ ਦੂਆ ਇਹ ਕਿਹੜੇ ਤੈਂ ਦੂਏ ਤਰ੍ਹਾਂ ਬਣਾਇਆ ਇਹ।
ਆ ਗਿਆ।
ਕਬਜ਼ਿਆਂ 'ਤੇ ਖੜਨਾ ਇਹਨੇ ਤੇਰਾ। ਕਬਜ਼ੇ ਛੇ ਲਵਾ ਦੀਂ ਘੱਟੋ ਘੱਟ ਐਨ।
ਛੇ ਲਵਾ ਦੂੰਗਾ।
ਹਾਂ, ਕਿਉਂਕਿ ਐਂ ਨਾ ਹੋਵੇ ਕਿਤੇ ਗਿਰ ਜਾਵੇ। ਭਾਰੀ ਜ਼ਿਆਦਾ ਹੋ ਜਾਣਾ, ਹੋਰ ਤਾਂ ਕੁਛ ਨਹੀਂ। ਤਿੰਨ, ਤਿੰਨ, ਛੇ, ਸੱਤ, ਅੱਠ ਪਿੱਲਰ ਲਿਆਂਦੇ ਹੈ।
ਅੱਠ ਪਿੱਲਰ ਆ।
ਚੱਲ ਤਾਰ ਬੰਨ੍ਹ ਹੋ ਜੂ ਗੈਲ ਹੁਣ।
ਪਰ ਮੀਂਹ ਆ ਗਿਆ, ਨਹੀਂ ਤਾਂ ਆਪਾਂ ਨੇ ਕਰ ਦੇਣਾ ਤਾ ਕੁਛ ਨਾ ਕੋਈ ਕੰਮ।
ਉਹ ਤਾਂ ਆਪ ਕੱਦਾ ਤੈਨੂੰ ਖਿੱਚਣ ਲੱਗਿਆ, ਕਹਿੰਦਾ ਬਾਹਰੇ ਸੁਟਾ ਕੇ, ਅੰਦਰ ਨਹੀਂ ਸੁਟਾ ਕੇ ਗਿਆ।
ਕੌਣ, ਚਾਚਾ?
ਹਾਂ।
ਮੈਂ ਕਿਹੜੇ ਆਇਆ?
ਹਾਂ।
ਆਪੇ ਤਾਰ ਗਿਆ ਬੰਦਾ।
ਤਾਂ ਹੀ। ਆਹ ਦੇ WWE ਪਹਿਲਵਾਨ।
ਪੈਸੇ ਦੇ ਦੇ।
ਗੇਟ ਤਾਂ ਦੇਖ ਕਿਹੋ ਜਿਹਾ ਲਿਆਂਦਾ। ਗੇਟ ਦੇਖ। ਆ ਦੇਖ, ਚਾਦਰ ਦੇਖ ਕਿਹੀ ਜਿਹੀ ਆ, ਜਿਹੜੀ ਟਰਾਲੇ ਨੂੰ ਲੱਗਦੀ ਹੈ ਬਾੜ, ਉਹ ਆ ਚਾਦਰ। ਹਾਂ। ਚੱਕ ਕੇ ਤਾਂ ਦੇਖ।
ਅੱਛਾ, ਗੇਟ ਦਾ ਸਮਾਨ ਆ, ਹੈਂ?
ਹੱਥ ਪਾ ਕੇ ਦੇਖ ਇਹਨੂੰ।
ਠੀਕ ਆ ਯਾਰ।
ਹੈਂ?
ਪਿੱਲਰ ਠੀਕ ਆ।
ਇਹਨੂੰ ਹੱਥ ਪਾ ਕੇ ਦੇਖ, ਚਾਦਰ ਕਿਹੜੀ ਲਿਆਇਆ ਦੱਸ।
ਮਹਿੰਗੀ ਲਿਆਇਆ ਸੋਹਣਾ ਜ਼ਿਆਦਾ। ਲੈ ਫੜ। ਭਾਰੀ ਲਿਆ ਜ਼ਿਆਦਾ ਤਾਂ ਬਹੁਤ।
ਉਹ ਟੀਨ ਲੱਗਦੀ ਹੁੰਦੀ ਗੇਟਾਂ ਨੂੰ।
ਹਾਂ।
ਉਹ ਟੁੱਟ ਜਾਣੀ ਛੇਤੀ।
ਲੈ।
ਇਹ ਤਾਂ ਮਹਿੰਗੀ ਬਹੁਤ ਆਈ ਹੋਣੀ।
2200 ਦੀ।
ਚਾਦਰ, ਚਾਦਰ। ਚੱਲ ਇੱਕ ਵਾਰੇ ਆ ਜੁੱਡ ਵੱਢ ਪਰੇ।
ਹਾਂ, ਤਾਂ ਪੈਸੇ ਦੇ ਤਾਂ ਦੇਣੇ।
ਹਾਂ।
ਤੇਰੇ ਕਾਹਨੂੰ ਪੂਰੇ ਹੋਣੇ?
ਲੜੀ ਜਾਓ ਦੋਏ।
ਤੇਰੇ ਤਾਂ ਹੋਣੇ ਹੀ ਨਹੀਂ ਪੂਰੇ।
ਕਿਸ਼ਤ ਦੇਣੀ ਟਰੈਕਟਰ ਦੀ, ਉਹਦਾ ਫੋਨ ਆਇਆ ਪਰਸੋਂ ਨੂੰ।
ਹਾਂ, ਉਹੀ ਕਹਿ ਦੂੰਗਾ, ਫੋਨ ਕਰ ਦੂੰਗਾ। ਹਮ ਦੇਖ ਗੱਲਾਂ ਕਿਹੜੀਆਂ ਕਰਦਾ। ਉਹੀ ਫੋਨ ਕਰ ਦੂੰਗਾ ਕਿਸ਼ਤ ਨੂੰ, ਜਿੱਦਣ ਕੱਟ ਹੋਣੀ ਉਦਣੇ ਦੇਣੀ ਆ।
ਉਹਨੇ 6 ਮਹੀਨੇ ਬਾਅਦ ਕੱਟ ਹੋਣੀ।
ਹਾਂ, ਹਾਂ, ਉਹ ਤਾਂ ਹੈ ਉਹ ਆ। ਨਾ ਤੁਸੀਂ ਵੀ ਜੇ ਇਹਦਾ ਕਾਹਨੂੰ ਲਹੂ ਕੱਢਿਆ ਤੁਸੀਂ ਭਈਏ ਦਾ, ਮੀਂਹ ਚ ਲਾਇਆ ਇਹ।
ਮੈਂ ਤਾਂ ਕਿਹਾ ਮੈਂ ਬਹਿ ਜਾ, ਆਪੇ ਨਹੀਂ ਹਟੇ ਕਿਤਾ। ਕੰਮ ਬਹੁਤ ਆ ਬਾਈ ਬੰਦਾ।
ਮੀਂਹ ਕਿਆ ਕਰੂ, ਉਧਰ ਸੂਰਜ ਨਿਕਲਿਆ ਪਿਆ, ਇੱਧਰ ਮੀਂਹ ਪੈਂਦਾ, ਦੇਖ ਲੈ ਕਿੰਨੀ ਆ ਭੂਰ ਜੀ।
ਕੰਮ ਤਾਂ ਆਪੇ, ਉਹਨੂੰ ਕਿਹੜੇ ਵਿਚਾਰੇ ਨੂੰ ਕੋਈ ਸੁਣਦਾ।
ਕੰਮ, ਇਹ ਗੱਲ ਤੇਰੀ ਪੱਕੀ ਆ।
ਹਾਂ।
ਉਹ ਬਾਈ ਉਹਨੂੰ ਹੈ ਹੀ ਨਹੀਂ, ਨਹੀਂ ਭਈਏ ਫੋਨ ਸੁਣੀ ਜਾਂਦੇ ਨਾ, ਉਹਦੇ ਕੋਲ ਫੋਨ ਸੁਣਦਾ।
ਬੋਲਾ ਉਹ ਵਿਚਾਰਾ ਕੰਨਾਂ ਤੇ।
ਨਾ, ਇਹ ਤਾਂ ਸੁਣਦਾ ਫੋਨ ਤਾਂ।
ਆਹੋ, ਜਾਣੀ ਮਾੜਾ ਘੱਟ ਸੁਣਦਾ ਉਹਨੂੰ ਬਹੁਤ।
ਹਾਂ, ਕੰਮ ਬਹੁਤ ਕਰਦਾ, ਇੱਕ ਗੱਲ ਹੈ।
ਜਿੱਥੇ ਲਾ ਤਵਾ ਲੱਗਿਆ ਉੱਥੇ
5 ਕਿੱਲੇ ਕੱਢੇ ਆ ਉੱਥੇ।
ਹਾਂ, 2 ਦਿਨ ਚ।
2 ਦਿਨ ਚ 5 ਕਿੱਲਿਆਂ ਚੋਂ ਕੱਖ ਕੱਢ ਕੇ।
ਨਾਲੇ ਡੌਲਾਂ ਵੱਢਿਆ ਆ।
ਡੌਲਾਂ ਵੱਢਿਆ ਆ ਸਾਡਾ। ਹੁਣ ਲੈ ਕੇ ਆਏ ਬਾਪੂ ਨੇ।
ਮੈਂ ਵੀ ਉੱਥੇ ਜਦੇ ਗਏ ਤੇ ਅਸੀਂ।
ਐ ਕੱਢਤਾ ਹੋਣਾ ਨਾਲੇ।
ਚਾਹ ਦੇਣ ਤਾਂ ਦੇ ਲੈ 4:30 ਵਜੇ, ਕਹਿੰਦਾ ਮੈਂ ਭੁੱਲ ਗਿਆ, ਕਹਿੰਦਾ ਸੌਂ ਗਿਆ, ਕਹਿੰਦਾ ਅੱਜ ਲੈ।
ਮੈਂ ਗੰਨੇ ਵਾਲਿਆਂ ਨੂੰ ਹੁਣ ਦੇ ਕੇ ਆਇਆ।
ਆ ਦੇਖ ਲੈ ਇੱਧਰ।
ਗੰਨੇ ਵਾਲੇ ਭਈਏ ਬੰਨ੍ਹਦੇ ਨੇ।
ਬੰਨ ਹੋ ਗਿਆ ਸਾਰੇ ਹੀ?
ਬੰਨ੍ਹ ਦੇਣਾ ਬਸ ਉਹਨਾਂ ਨੇ।
ਉਹ ਇਹਦੇ ਵੈਲਡਿੰਗ ਸੈੱਟ ਚੱਲ ਪਊਗਾ ਮੋਟਰ ਪਰ?
ਕਿਹੜੀ ਦਾ?
ਆਹ ਆਪਣੀ ਲਾਈਟ ਆਈ ਵੀ।
ਨਾ, ਇਹਦੇ ਪਰ ਚੱਲਣਾ।
ਅਰਥ ਨਹੀਂ ਆਉਂਦਾ।
ਅਰਥ ਨਹੀਂ ਆਉਂਦਾ।
ਪੰਗਾ ਅਰਥ ਦਾ।
ਜਨਰੇਟਰ ਲੱਗਣਾ।
ਉਹ ਮੈਨੂੰ ਕਹਿੰਦਾ ਤਾਂ, ਕਹਿੰਦਾ ਮੈਂ ਤਾਂ ਹੀ ਤਾਂ ਉਰੇ ਸਟਾਇਆ ਸਮਾਨ।
ਅਰਥ ਨਹੀਂ ਆਉਂਦਾ।
ਮੈਂ ਕਿਹਾ ਲਾਈਟ ਆਈ ਵੀ ਹੁੰਦੀ।
ਅਰਥ ਨਹੀਂ ਆਉਂਦਾ ਹੈਗਾ।
ਉਰੇ ਜਨਰੇਟਰ ਨਹੀਂ ਤਾਂ ਲਾਇਆ ਜਦ ਆਪਾਂ ਨੇ ਪਾਇਆ ਤਾਂ।
ਹਾਂ।
ਉਰੇ ਨਹੀਂ ਆਉਂਦਾ ਹੈਗਾ।
ਅਰਥ ਦਾ ਪੰਗਾ ਤੈਨੂੰ ਕਿਹਾ ਤਾਂ ਹੈਗਾ ਤਾਂ, ਬੱਲਬ ਦਾ ਬਥੇਰੇ ਕੜਿੱਲ ਕੱਢਦਾ।
ਸਮਾਨ ਕਿੱਥੇ ਜਾਊਗਾ?
ਉਹ ਬੱਲਬ ਨੂੰ ਲੈ ਦੀ ਤਾਰ ਗੱਡੀ ਹੋਈ ਆ।
ਉਹ ਬੱਲਬ ਦਾ ਅਰਥ ਪੂਰਾ ਹੋ ਜੇ ਕਰਦਾ, ਉਹਦਾ ਅਰਥ ਨਹੀਂ ਨਾ ਪੂਰਾ ਹੋਣਾ, ਉਹਦਾ ਪੂਰਾ ਅਰਥ ਚਾਹੀਦਾ ਨਾ ਪ੍ਰੋਪਰ।
ਤੇ ਜਾਣੀ ਘਰੇ ਜਾਊਂ ਸਮਾਨ।
ਘਰੇ ਜਾਣਾ। ਆਹ ਸਾਈਡ ਮੁੱਲਾ ਤਾਂ ਕੱਢ ਗਿਆ ਇਹ।
ਕੱਢ ਗਿਆ ਇਹ?
ਹੈਂ?
ਹਾਂ, ਹੁਣ ਆਇਆ ਅਜੇ ਵਿਚਾਰਾ। ਆਹ ਸਾਰੀ ਸਿਰੀ ਕੱਢ ਗਿਆ ਤੇਰੀ ਇੱਧਰਲੀ ਆ।
ਆਹ ਦੇਖ ਲੈ, ਦਿਖਦਾ ਹੀ ਆ, ਉਹ ਤਾਂ ਸਾਫ਼ ਹੋ ਗਿਆ।
ਉਹ ਰਹਿ ਗਿਆ।
ਵਿੱਚੇ ਘਰਾਤਾ ਮੈਂ ਥੱਲੇ ਹੀ ਦੱਬੀ।
ਕਿਆ ਬਾਹਰ ਕੱਢੀ ਜਾਂਦਾ ਦੇਖ, ਨਾਲੇ ਤੇਰੇ ਡੰਗਰਾਂ ਨੂੰ ਪੈ ਜਾਣਾ।
ਬਾਹਰ ਕੱਢਣੇ ਨੂੰ ਕਿਆ, ਪਿੱਛੇ ਸਿੱਟੀ ਜਾ, ਥੱਲੇ ਰੱਖੀ ਜਾ, ਕਿਆ ਸੈੱਟ ਜਾ ਕਰ।
ਨਹੀਂ, ਦੂਰ ਵਾਲੇ ਤਾਂ ਵਿੱਚੇ ਰੱਖ ਦਿੰਦਾ, ਨੇੜੇ ਨੇੜੇ ਵਾਲੇ। ਆ ਤੇਰਾ ਉਹਨੇ ਕੱਢ ਦੇਣਾ ਹੁਣ ਸ਼ਾਮ ਤੱਕ, ਮੈਨੂੰ ਲੱਗਦੀ।
ਇਹਨੇ, ਹਾਂ, ਸਾਰੇ।
ਮਾੜਾ ਮੋਟਾ ਰਹੂੰਗਾ, ਫਿਰ ਝੱਲੀਆਂ ਰੌਤਾਂ ਰਹਿ ਜੂ।
ਹਾਂ, ਉਹਦੇ ਚ ਕੱਲ੍ਹ ਨੂੰ ਕਹਿਤਾ ਇਹਨੂੰ, ਮੈਂ ਬਾਪੂ ਨੂੰ ਕਿਹਾ ਮੈਂ ਲਵਾ ਲਾ ਜਿਹੜੀਆਂ ਇੱਕ ਦੋ।
ਕਾਹਦੇ ਦਿਹਾੜੀ ਦੋ ਦੀ ਗੱਲ ਹੋਈ ਤੀ ਤੁਹਾਡੇ ਗੱਲ।
ਚੱਲ ਇੱਕ ਅੱਧੀ ਦਿਹਾੜੀ ਹੋਰ ਦੇ ਦੇ ਹੁਣ।
ਲੈ, ਹੈ ਕਰਮ ਜੀ, ਦੇਖ ਲੈ ਧੱਕੇ ਗੱਲ। ਮੇਰੇ ਆਉਣਾ ਦਾ ਕੱਲ੍ਹ, ਕਹਿੰਦੇ ਦੋ ਦਿਹਾੜੀਆਂ ਵਾਸਤੇ ਦੇ ਦੇ ਬਸ। ਮੈਂ ਭਾਈ ਚੱਲ ਦੋ ਦਿਹਾੜੀਆਂ ਤੁਸੀਂ ਰੱਖ ਲਓ।
ਸੁੱਕੀ ਲੱਗਦੀ ਆ ਜੀਰੀ ਮੈਨੂੰ, ਜਿਹੜਾ ਭੱਜਿਆ ਫਿਰਦਾ ਇਹ।
ਨਹੀਂ, ਕੰਮ ਉਹ ਵੀ ਬਹੁਤ ਕਰਦਾ ਜਿਹੜਾ ਕੱਲ੍ਹ ਮੇਰੇ ਭਈਆ ਦਾ।
ਉਹ ਵੀ ਠੀਕ ਆ ਸਰ।
ਹਾਂ, ਉਹਨੂੰ 50 ਰੁਪਏ ਵੱਧੇ ਦਿੱਤੇ ਮੈਂ।
ਭਾਈ ਸੁਣ ਲਾ।
ਇਹਨਾਂ ਨੇ ਇੱਕ ਦਿਹਾੜੀ ਲਾਉਣੀ ਹੁੰਦੀ ਆ, ਕੰਮ ਖਰਾਬ ਕਰ ਦਿੰਦੇ ਸਾਰਾ।
ਕਰਮਜੀਤ।
ਨਹੀਂ ਚੱਲ ਯਾਰ, ਵਿਚਾਰੇ ਨੇ ਮਿਹਨਤ ਵੀ ਕਰੀ ਸਵੇਰ ਦਾ।
ਚੱਲ ਉਹਨੇ ਆਇਆ ਵੀ ਸਾਰਾ ਪੱਧਰਾ ਹੀ ਕਰਤੀ ਉਹ।
ਇਹਨੇ ਸਾਰਾ ਕੱਖ ਨਹੀਂ ਕੱਢਿਆ ਤੇਰਾ।
ਕਿਹਨੇ?
ਇਹਨੇ।
ਚਾਹੀਦਾ।
ਪੈਗ ਲਵਾ ਦੇਣਾ ਸ਼ਾਮ ਨੂੰ ਡੱਬੇ ਤੇ।
ਲੈ, ਪੈਗ ਲਵਾ ਦੇਣਾ, ਪਰ ਪੈਸੇ 50 ਰੁਪਏ ਵੱਧ ਨਹੀਂ ਦੇਣੇ ਉਹਨੂੰ।
50 ਰੁਪਏ ਦਾ ਕਿਆ ਏ, ਭੈਣ ਚੋ ਪਊਆ ਪਤਾ ਕਿੰਨੇ ਦਾ ਹੁੰਦਾ?
ਇਹਨੇ ਊਂ ਖੜਾ ਦੇਣਾ। ਇੱਕ ਪੰਗਾ ਥੋੜੋ ਇਹਦਾ।
ਕੁੱਟੂਗਾ ਜਾ ਕੇ ਨਾਲ।
ਦੂਏ ਨੂੰ ਕੁੱਟੂਗਾ ਇਹ। ਇਹ ਸਦਾਈ ਹੋ ਜਾਂਦਾ ਪੈਗ ਲਾ ਕੇ ਦੋ।
ਕੁਛ ਨਹੀਂ ਹੁੰਦਾ ਇਹ।
ਲੈ।
ਦੇ ਦੂੰਗਾ ਵੱਧ ਪੈਸੇ ਤਾਂ ਕਿ ਉੱਥੇ ਕੰਮ।
ਚੱਲ ਕੋਈ ਨਹੀਂ ਵੀ।
ਕੰਮ ਵਧੀਆ ਕਰਦਾ ਬਸ। ਓਕੇ, ਆਹੀ ਰਿਪੋਰਟ ਆ। ਆ ਪਿੱਲਰ ਛੋਟੇ ਨਹੀਂ ਪਾਉਂਗੇ ਇਹਨੂੰ?
ਕਰੀ ਜਾਂਦੇ ਜਿਹੜਾ ਕੋਈ ਕਰਦਾ।
ਆਹ ਪਿੱਲਰ, ਇਹੋ ਜਿਹੇ ਪਿੱਲਰ ਕੱਢਣੇ ਰਹਿ ਗਏ।
ਮੈਂ ਵੀ ਤਾਰ ਜੀ ਦੇਖ ਕੇ ਆਇਆ, ਮੰਡ ਚ ਲਾਈ।
ਉਹ ਹਾਂ, ਉਹ ਬਹੁਤ ਵਧੀਆ ਤਾਰ ਲੱਗੀ ਵੀ ਆ।
ਉਹੀ ਲਵਾਉਣੀ ਉਰੇ ਸਾਰੇ ਚ।
ਅਸੀਂ ਹੁਣ ਦੇਖ ਕੇ ਆਏ ਤੇ ਕਰਮਜੀਤ, ਬਹੁਤ ਵਧੀਆ ਤਾਰ ਆ ਉਹ।
30,000 ਰੁਪਇਆ ਲੱਗ ਜਾਵੇ। ਨਾਲੇ ਹਵਾ।
ਉਹ 30 ਜ਼ਰੂਰੀ ਲਾਉਣਾ, ਫਿਰ ਤਾਂ ਬਗਲੇ ਹੋ ਜਾਣਾ।
30,000 ਤਾਂ ਲੱਗੇ ਜਾਣਾ ਬਾਈ ਉਹਦੇ ਪਰ, ਤਾਰ ਮੋਟੀ ਬਹੁਤ। 30,000 ਚ ਬਗਲ ਕਿੱਥੇ ਹੋ ਜੂਗਾ ਔਰ ਇੱਕ ਕੰਧ ਨੀਵਾਂ ਚ ਪੈ ਜਾਣੀ 30,000 ਦੀ ਇੱਟ। ਜਿਹੜਾ ਤੂੰ ਬਗਲ ਕਰਨਾ, ਇੱਥੇ 1.25 ਲੱਖ ਰੁਪਇਆ ਲੱਗਣਾ ਬਗਲ ਪਰ।
ਉਹ ਭਰਾਵਾ, ਕੁਛ ਤਾਂ ਹੋਊਗਾ 30,000 ਚ, ਉਹਨੇ ਫੇਰ ਨਹੀਂ ਕੰਮ ਆਉਣਾ।
ਬਥੇਰੀ ਕੰਮ ਆਉਣੀ ਆ, 10 ਸਾਲ ਕੱਢ, 5 ਸਾਲ ਕੱਢ ਗਈ ਬਹੁਤ ਹੈ। ਇੰਨਾ ਕੁ ਕੱਢ ਜਾਣਾ ਉਹਨੇ।
ਮੈਂ ਕਹਿੰਦਾ ਸੁੱਕੀ ਵੀ ਪਾਣੀ ਤਾਂ ਭਰਿਆ ਪਿਆ ਇੱਧਰ।
ਤੇ ਤਾਰ ਕਾਹਦੇ ਵਾਸਤੇ ਲਾਉਣੀ ਆ?
ਉਹੀ ਬਸ।
ਉਰੇ ਲੱਗੀ ਤਾਂ ਪਈ ਆ।
ਉਰੇ ਡੰਗਰ ਕੋਈ ਨਹੀਂ ਵੜਦਾ ਤੇਰਾ।
ਹਾਂ।
ਉਹ ਉੱਥੇ ਤੇਰੀ ਜੋ ਉਹਦੀ ਉਹ ਸਾਰੀ ਜੀਰੀ ਖਾਧੀ ਵੀ ਕਿਸੇ ਜਾਨਵਰ ਨੇ ਉੱਧਰ।
ਮੇਰੀ?
ਤੇਰੀ ਨਹੀਂ, ਸਰਬਜੀਤਾਂ ਦੀ। ਹੈਂ?
ਆਹ ਹੁੰਜਾ ਹੀ ਹੋਰ ਲਾ।
ਹਾਂ, ਹਾਂ, ਉਹ ਖੁੰਝਾ ਉਹ ਦੇਖ, ਸਿਰੇ ਤੱਕ ਲੱਗੀ ਵੀ, ਵਿੱਚ ਨਹੀਂ ਵੜੀ ਵੀ, ਬਾਹਰ ਖੜ ਕੇ ਹੀ ਖਾਧੀ ਵੀ ਆ।
ਉਹ ਫਿਰ ਆ ਗਿਆ ਇੱਧਰ ਨੂੰ ਕੱਢਣ ਵਾਸਤੇ।
ਤੈਨੂੰ
ਜੀਰੀ ਸੁਥਰੀ ਜੀ ਲੱਗਣ ਲੱਗ
ਰੇੜਾ ਲਿਆਇਓ ਮੇਰੇ ਵਾਲਾ। ਨਹੀਂ, ਉਹਦੇ 'ਤੇ ਲੈ ਜਾਓ ਸਕੰਜੇ ਪਰ।
ਸਕੰਜੇ ਪਰ ਲੈ ਜੂੰਗੇ ਨਾ।
ਹਾਂ।
ਰੱਖ ਕੇ। ਪਿੱਲਰ।
ਪਿੱਲਰ ਤਾਂ ਸਕੰਜੇ ਵੀ ਚਲੇ ਜਾਣੇ, ਛੋਟੀ ਆ।
ਰਹਿਣ ਦੇ। ਨਹੀਂ ਕੱਢਣੇਗਾ।
ਪਿੱਲਰਾਂ ਨੇ ਤਾਂ ਚਲੇ ਜਾਣਾ।
ਵੱਢਣੇ ਯਾਰ ਹਲੇ।
ਉਹ ਤਾਂ ਕਹਿੰਦਾ ਅੱਜ ਤੂੜੀ ਪਾਉਣੀ ਆ।
ਬਾਪੂ?
ਹਾਂ।
ਚੱਲ ਤੂੜੀ ਪਾ ਦੂੰਗੇ, ਮੋਟ ਮਾਰਦੀ ਆ।
ਸਮਝੌਤਾ ਹੋ ਗਿਆ, ਪਾਸ ਕਰ ਗਿਆ ਟੈਂਡਰ, ਕਹਿੰਦਾ ਤੂੜੀ ਪਾਉਣੀ ਅੱਜ। ਕਹਿੰਦਾ ਇੱਕ ਦਿਨ ਤੂੜੀ ਵੀ ਚਾਹੀਦੀ। ਮੈਂ ਕਿਹਾ ਤੇਰੀ ਗੱਲ ਸਹੀ ਆ, ਇੱਕ ਦਿਨ ਤੂੜੀ ਵੀ ਚਾਹੀਦੀ ਹਫ਼ਤੇ 'ਚ, 10 ਦਿਨ 'ਚ। ਆਪਾਂ ਵੀ ਤਾਂ ਕਿਦਣ ਇੱਕ ਦਿਨ ਚਟਣੀ ਚੁਟਣੀ ਆ ਖਾ ਹੀ ਲੈਂਦੇ ਆ।
ਆਹੋ।
ਕੋਈ ਨਹੀਂ ਆ, ਲੰਘ ਗਿਆ ਮੀਂਹ, ਹੋ ਲਿਆ ਇਹਦਾ ਚਾਅ ਪੂਰਾ, ਜਿਹੜੇ 10-20 ਮਿੰਟ ਲਾਉਣੇ ਤੇ ਇਹਨੇ।
ਸਮਰਾਲੇ ਕੱਲ੍ਹ ਵੀ ਬਹੁਤ ਮੀਂਹ ਪਿਆ।
ਅੱਜ ਬਹੁਤ ਪਿਆ, ਹੁਣ ਮੈਂ ਆਇਆ ਉੱਥੇ ਤੇ।
ਅੱਜ ਵੀ ਬਹੁਤ ਪਿਆ।
ਯਾਰ ਹੁਣ ਤਾਂ ਖਰਾਬ ਹੀ ਕਰਦਾ ਜੀਰੀਆਂ ਨੇ।
ਸਵੇਰੇ, ਹਾਂ, 8:30 ਵਜੇ।
ਮੈਨੂੰ ਪਤਾ।
ਉਹ ਜਿਹੜੇ
ਉੱਥੇ ਤਾਂ ਤੂੰ?
ਮੇਰੇ ਨਾਲ ਆਉਂਦੇ ਨਾ ਮੁੰਡੇ ਉੱਧਰ ਤੇ।
ਮੈਂ ਜਿਹੜੇ ਪਰ
ਮੈਂ ਅੱਜ ਉੱਥੇ ਨਾਨੋਵਾਲ ਗਿਆ ਤਾਂ ਸਹੁਰਿਆਂ, ਉਹ ਮੀਂਹ ਪਿਆ ਉੱਥੇ।
ਬੂਰ ਝਾੜਦਾ ਏ, ਉਹ ਤਾਂ ਨਹੀਂ ਜੀਰੀ 'ਚ ਪੂਰਾ ਉਹ ਹੋਣਾ?
ਆ ਹੀ ਨਹੀਂ ਹੋਇਆ ਕਰਦਾ ਕੁਛ ਵੀ ਬੂਰ ਝੜਦਾ।
ਚੱਕਰ ਤਾਂ ਨਹੀਂ ਕੋਈ?
ਨਾ, ਨਾ, ਹਾਂ, ਇਹ ਥੋੜੋ ਆ।
ਹੋਰ ਮੀਂਹ ਦਾ ਚੱਕਰ ਨਹੀਂ?
ਮੀਂਹ ਦਾ ਚੱਕਰ ਨਹੀਂ ਹੁੰਦਾ, ਹਵਾ ਕੰਮ ਖਰਾਬ ਕਰਦੀ ਜਿਹੜੀ ਇੱਕ ਦੂਜੇ ਦਾ ਮਾਰਦੀ ਆ ਥਪੇੜੇ।
ਮੀਂਹ ਪੈਂਦਾ ਪੈ ਜਾਵੇ।
ਮੀਂਹ ਦਾ ਕੋਈ ਚੱਕਰ ਨਹੀਂ।
ਅੱਛਾ, ਉਹ ਫਿਰ ਦੁੱਧ ਮਰ ਜਾਂਦਾ।
ਉਹ ਦੁੱਧ ਥਪੇੜੇ ਮਾਰਦੀ ਨਾ ਜਿਹੜੀ ਹਵਾ ਇੱਕ ਦੂਜੇ ਗੱਲ ਜ਼ੋਰ ਜ਼ੋਰ ਤੀ, ਉਹ ਕੰਮ ਖਰਾਬ ਕਰਦੀ ਆ।
ਚੱਲ ਮੀਂਹ ਤਾਂ ਫਿਰ ਕੋਈ
ਮੀਂਹ ਇੰਨਾ ਕੋਈ ਖਰਾਬ ਨਹੀਂ ਕਰਦਾ, ਮੀਂਹ ਤਾਂ ਪਈ ਹੋ ਜਾਣੇ ਹੁਣ। ਇਹ ਜ਼ਰੂਰੀ ਥੋੜ੍ਹਾ ਵੀ ਸਾਰੀ ਜੀਰੀ ਇੱਕੋ ਦਿਨ ਥੋੜ੍ਹਾ ਨਿਸਰਨੀ ਆ।
ਆਹੋ, ਉਹ ਤਾਂ।
ਬਥੇਰੀਆਂ ਨੇ ਮੀਂਹ 'ਚ ਨਿਸਰਨਾ, ਕਿਸੇ ਨੇ ਬਿਨਾਂ ਮੀਂਹ ਤੇ ਨਿਸਰਨਾ। ਹਵਾ ਜ਼ਿਆਦਾ ਖਰਾਬ ਕਰਦੀ ਆ।
ਬੰਨ੍ਹ ਤਾਂ ਉਹੀ ਉਹਨੂੰ ਲਵਾਤਾ ਆਗ।
ਕੀ ਕਹਿਣਾ, ਵਧੀਆ ਲੱਗਦਾ?
ਬਹੁਤ ਸੋਹਣਾ ਗੰਨਾ ਹੋ ਗਿਆ।
ਟੌਰ ਲੱਗਦੀ?
ਹਾਂ, ਹੁਣ ਪੰਗਾ ਹੋਰ ਹੈ।
ਹਾਂ।
ਉਹ ਹੁਣ ਆਗ ਨੂੰ ਹੱਥਾਂ ਨੂੰ ਕਰਕੇ ਬੰਨ੍ਹਣਾ ਪੈਂਦਾ ਉਹਨਾਂ ਨੂੰ।
ਹੁਣ ਵੀ?
ਹਾਂ।
ਫਿਰ ਡਬਲ ਨੂੰ ਕਿੱਕਣਾ ਕਰੂੰਗੇ ਉਹ?
ਮੈਂ ਉਹੀ ਤਾਂ ਆਪ ਹੈਰਾਨ ਹੈ।
ਜਾਂ ਹੁਣ ਮੈਂ ਵੀ ਦੇਖਿਆ, ਮੇਰੇ ਵੀ ਨਹੀਂ ਆਗ ਪੂਰਾ ਹੋਣਾ। ਫਿਰ ਡਬਲ ਨੂੰ ਆਗ ਕਿੱਕਣਾ ਪੂਰਾ ਕਰੂੰਗੇ ਉਹ?
ਉਹ ਕਹਿੰਦੇ 9 ਫੁੱਟ ਤੱਕ, ਕਹਿੰਦੇ ਗੰਨਾ ਪੋਰੀ ਪੈ ਗਈ ਜੀ, 9-10 ਫੁੱਟ ਤੱਕ।
ਚੱਲ ਦੇਖਦੇ ਆ ਫਿਰ, ਰੱਸੀ ਕੇ ਬੰਨ੍ਹਾ ਦੂੰਗਾ, ਹੋਰ ਕਿਆ ਕਰਨਾ।
ਰੱਸੀ ਉਹ ਦੇਣੀ ਮੈਂ ਤਾਂ ਅਗਲੀ ਵਾਰ 20, ਅੱਜ ਕਿੰਨੀ, 19 ਤਰੀਕ ਹੋ ਗਈ। 10 ਤਰੀਕ ਨੂੰ ਰੱਸੀ ਨਾਲ ਕਰਵਾ ਦੇਣਾ ਬਸ।
ਹਾਂ, ਡਬਲ।
ਹਾਂ, 10 ਤਰੀਕ ਨੂੰ। ਹੋਰ ਵੱਧ ਲੈਣੇ 20 ਦਿਨ ਚ ਜਿਹੜਾ ਵਧਣਾ।
ਬਸ, ਹਾਂ, 20 ਦਿਨ ਆਹੀ।
ਫਿਰ ਅੱਸੂ ਚ ਦਿਖਣ ਲੱਗ ਜਾਂਦਾ ਗੰਨਾ ਵੀ, ਹਾਂ।
ਅੱਸੂ ਚ।
ਗੰਨਾ ਉਦਣ ਤੂੰ ਦੇਖ ਲੈ, ਆਪਾਂ ਮੋਟਰ ਦੇ ਉੱਥੇ ਖੜ ਕੇ ਦਿਖਾਇਆ ਤਾਂ ਬਰਾਬਰ ਤਾਂ ਮੇਰੇ। ਹੁਣ ਕੋਠੇ ਦੇ ਉੱਪਰ ਲੰਘ ਗਿਆ ਬਹੁਤ।
ਮੇਰੇ ਤਾਂ ਭੇਜਦਾ ਨਹੀਂ ਹੈਗਾ ਤੂੰ, ਆਪਣੇ ਹੈ ਕੰਮ ਕਰਾਈ ਜਾਂਦਾ।
ਮੈਂ ਹੁਣ ਫੇਰ ਪੁੱਛ ਲਈਂ ਫੋਨ ਕਰਕੇ ਵੀ ਕਹਿ ਕੇ ਆਇਆ ਮੈਂ।
ਇੱਧਰ ਮੇਰੇ ਗਲ ਪੈ ਜਾਂਦਾ ਤੂੰ।
ਗੰਨਾ ਗਿਰ ਜਾਣਾ। ਮੈਂ ਇੱਕ ਖੇਤ ਬੰਦ ਉਹਦਾ ਉਰਲੀ ਸਾਈਡ ਵਾਲਾ।
ਮੈਨੂੰ ਮੇਰੇ ਬੰਦੇ ਤੰਗ ਕਰੀ ਜਾਂਦੇ ਆ ਨਾ।
ਉਹ ਚੱਕਰ ਮੈਂ ਤਾਂ ਹੀ ਨਹੀਂ ਨਾ ਤੇ ਬਣਾਇਆ।
ਵਧੀਆ ਰਿਹਾ ਤੂੰ, ਹੁਣ ਮੈਂ ਫਸਿਆ ਵਾ, ਹੁਣ ਮੇਰੇ ਉਹ ਨਹੀਂ ਆਉਂਦੇ ਹੈਗੇ।
ਉਹਨਾਂ ਨੇ ਯਾਰ ਅਗਲਾ ਆਪਣਾ ਪਹਿਲਾਂ ਦੇਖਦਾ।
ਆਹੀ ਤਾਂ ਚੱਕਰ ਹੁੰਦੀ ਆ। ਚੱਲ ਕੋਈ ਨਹੀਂ।
ਹਾਂ, ਉਹਦਾ ਜਗਦੀਪ ਕਹਿੰਦਾ ਮੈਂ ਤੇਰੇ ਤਾਂ ਗਿਰ ਲੈਣਾ, ਜਾਨੂੰ ਤੇਰੇ ਆਉਣਾ ਉਹਨਾਂ ਨੇ।
ਮੈਨੂੰ ਪਰਸੋਂ ਨੂੰ ਕਹਿੰਦੇ ਆ।
ਗਿਰ ਗਿਆ।
ਕੱਲ ਪਰਸੋਂ ਨੂੰ ਕਹਿੰਦੇ ਮੈਨੂੰ।
ਦੇਖਣ।
ਅੱਛਾ।
ਬਹੁਤ ਢਲੀਆਂ ਗਿਰ ਗਈਆਂ, ਮਖਾਂ ਹੁਣ ਕੋਈ ਫਾਇਦਾ ਨਹੀਂ ਹੈਗਾ।
ਚੱਲ ਠੀਕ ਆ ਜੀ।
ਠੀਕ ਆ ਬਾਈ।
ਸਤਿ ਸ੍ਰੀ ਅਕਾਲ ਜੀ।
ਆ ਦੇਖ ਇੱਧਰ 38।